Good evening, good evening, good evening ਬਈ ਸਭ ਨੂੰ ਸਤਿ ਸ਼੍ਰੀ ਅਕਾਲ। ਠੀਕ ਹੋ ਸਾਰੇ? ਚਲੋ ਆਪਣੀ ਹਾਂਜੀ, good evening, good evening, good evening ਬਈ, ਸਤਿ ਸ਼੍ਰੀ ਅਕਾਲ ਸਭ ਨੂੰ। ਆਵਾਜ਼ ਆ ਰਹੀ ਹੈ ਮੇਰੀ? ਹਾਂਜੀ, ਦੇਖੋ ਆਵਾਜ਼ ਆ ਰਹੀ ਹੈ, ਕਲੀਅਰ ਆਵਾਜ਼ ਬਈ? Good evening, good evening, good evening ਸਭ ਨੂੰ ਸਤਿ ਸ਼੍ਰੀ ਅਕਾਲ। ਠੀਕ ਹੋ? ਅੱਛਾ, ਅੱਜ ਜਿਹੜੀ ਕਲਾਸ ਹੈ ਨਾ ਆਪਣੀ, ਇਹ ਇਹ ਕਲਾਸ ਤਾਂ ਹੈਗੀ ਹੈ PSTET ਦੀ, ਪਰ PSTET ਦੀ ਕਲਾਸ ਲੱਗੀ ਨਹੀਂ ਸੀ, ਇਸ ਕਰਕੇ ਆਪਾਂ ਇਹ ਕਲਾਸ ਲਾ ਰਹੇ ਹੈਗੇ, ਹਨਾ। ਤੇ ਉਹ ਥੋੜ੍ਹਾ ਜਿਹਾ ਮਿਸਮੈਚ ਜਿਹਾ ਹੋ ਗਿਆ, ਮੇਰੇ ਕੋਲ ਕੰਟੈਂਟ ਪਹੁੰਚਿਆ ਨਹੀਂ ਹੈਗਾ, ਜਿਹੜੀ ਪੀਪੀਟੀ ਫਾਈਲ ਸੀਗੀ ਮਾਸਟਰ ਕੇਡਰ ਵਾਸਤੇ। ਤਾਂ ਮਾਸਟਰ ਕੇਡਰ ਦੀ ਕਲਾਸ ਆਪਾਂ ਕੱਲ੍ਹ ਕਰਾਂਗੇ, ਸੰਡੇ ਵੈਸੇ ਕਲਾਸ ਹੁੰਦੀ ਨਹੀਂ, ਆਪਾਂ ਕੱਲ੍ਹ ਕਰਾਂਗੇ ਕਲਾਸ ਬਈ, ਠੀਕ ਹੈ। ਚਲੋ ਤਾਂ PSTET ਦੀ ਕਲਾਸ ਹੈ ਬਈ ਇਹ ਤੁਹਾਡੀ। ਅਸੀਂ ਨਾ PSTET ਦੇ ਪੇਪਰ ਦੇ ਵਿੱਚ ਕੀ ਕਰ ਰਹੇ ਹਾਂ, PSTET ਦੀ ਕਲਾਸ 'ਚ ਅਸੀਂ ਕੀ ਕਰ ਰਹੇ ਹਾਂ, ਅਸੀਂ ਕਰ ਰਹੇ ਸੀ ਪ੍ਰੀਵੀਅਸ ਈਅਰ ਕੁਐਸਚਨਸ। ਪਹਿਲਾਂ ਅਸੀਂ ਸਾਰੇ ਦੇ ਸਾਰੇ PSTET ਦੇ ਪੇਪਰ ਕੀਤੇ ਨੇ, ਹੁਣ ਅਸੀਂ ਸਾਡੀ ਗੁਆਂਢੀ ਸਟੇਟ ਹਰਿਆਣੇ 'ਤੇ ਆਏ ਹਾਂ, ਫਿਰ ਅਸੀਂ ਘੁੰਮਦੇ ਘੁਮਾਉਂਦੇ ਪੂਰੇ ਇੰਡੀਆ ਦਾ ਭ੍ਰਮਣ ਕਰਾਂਗੇ, ਠੀਕ ਹੈ, ਦੌਰਾ ਕਰਾਂਗੇ, ਫਿਰ ਅਸੀਂ ਉਹਦੇ 'ਚ ਚੰਗੇ ਚੰਗੇ ਜਿਹੜੇ ਕੁਐਸਚਨਸ ਹੈਗੇ ਨੇ ਉਹ ਅਸੀਂ ਲਵਾਂਗੇ ਵੀ, ਠੀਕ ਹੈ। ਤਾਂ ਅਸੀਂ ਕੁਐਸਚਨਸ ਕਰ ਰਹੇ ਸੀ ਤੁਹਾਡੇ HTET, HTET ਦਾ ਪੇਪਰ ਅਸੀਂ ਦੋ ਹਜ਼ਾਰ ਬਾਰਾਂ ਤੇਰਾਂ ਦਾ ਇਹ ਸੈਕਿੰਡ ਪੋਰਸ਼ਨ ਹੈ, ਇਹਦਾ ਅਸੀਂ ਕੀਤਾ ਸੀ ਬਈ, ਠੀਕ ਹੈ। ਤੇ ਮੇਰੇ ਖਿਆਲ ਦੇ ਵਿੱਚ ਨਾ ਇਹ ਹਾਂਜੀ, ਅੱਛਾ ਜੀ, ਸਾਢੇ ਤਿੰਨ ਸੌ ਸਾਲ ਨੂੰ ਸਮਰਪਿਤ ਅਸੀਂ ਤੁਹਾਨੂੰ ਆਫਰ ਦੇ ਰਹੇ ਹਾਂ ਬਈ ਸਾਡੇ ਬੈਚਸ ਦੇ ਉੱਪਰ, ਜਿਹਦੇ ਵਿੱਚ ਮਾਸਟਰ ਕੇਡਰ ਦਾ ਜਿਹੜਾ ਆਫਰ ਹੈ ਸਿਰਫ ਪੱਚੀ ਤਰੀਕ ਤੱਕ ਵੈਲਿਡ ਆਫਰ ਇਹ, ਅਤੇ ਇਹਦਾ ਤੁਹਾਨੂੰ ਮਿਲ ਰਿਹਾ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ। ਹਿਸਟਰੀ ਲੈਕਚਰਰ ਦਾ ਤੇ Political Science ਲੈਕਚਰਰ ਦਾ ਤੁਹਾਨੂੰ ਪੈਂਤੀ ਸੌ ਰੁਪਏ, PSTET ਦਾ ਬੈਚ ਸਿਰਫ ਤੇ ਸਿਰਫ ਨੌ ਸੌ ਨੜਿਨਵੇਂ ਰੁਪਏ 'ਚ। ਅੱਛਾ, ਸਾਡੀ ਬੁੱਕ ਵੀ ਤੁਹਾਨੂੰ ਆਫਰ 'ਚ ਦੇ ਰਹੇ ਹਾਂ ਬਈ, ਜਿਹੜੀ ਸਾਢੇ ਸੱਤ ਸੌ ਪ੍ਰਿੰਟ ਆਊਟ ਦੇ ਵਿੱਚ ਹੈਗੀ, ਤਾਂ ਇਹ ਸਾਢੇ ਤਿੰਨ ਸੌ ਰੁਪਏ ਦੇ ਰਹੇ ਹਾਂ ਅਸੀਂ, ਸੱਤ ਸੱਤਰ ਰੁਪਏ ਜਿਹੜਾ ਇਹਦਾ ਪੋਸਟਲ ਚਾਰਜਸ ਹੋਈ, ਠੀਕ ਹੈ। ਤੇ ਜਿੰਨੀਆਂ ਵੀ ਸਾਡੀ ਟੈਸਟ ਸੀਰੀਜ਼, ਚਾਹੇ ਉਹ ਮਾਸਟਰ ਕੇਡਰ ਦੀ ਟੈਸਟ ਸੀਰੀਜ਼ ਹੈ, ਚਾਹੇ ਉਹ ਲੈਕਚਰਰ ਦੀ ਟੈਸਟ ਸੀਰੀਜ਼ ਹੈਗੀ, ਹਿਸਟਰੀ ਲੈਕਚਰਰ ਜਾਂ Political Science ਲੈਕਚਰਰ ਤੇ PSTET ਦੀ ਟੈਸਟ ਸੀਰੀਜ਼ ਹੈ, ਇਹ ਮਿਲਦੀ ਹੈ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਬਈ, ਠੀਕ ਹੈ ਜੀ। ਇੱਕ ਲਿਮਟਿਡ ਟਾਈਮ ਲਈ ਆਫਰ ਹੈ ਇਹ, ਤੁਸੀਂ ਇਹਨੂੰ ਗ੍ਰੈਬ ਕਰ ਸਕਦੇ ਹੋਗੇ। ਸਾਡੀ YADU EDUCATION ਦੀ ਐਪ ਤੇ ਜਾ ਕੇ ਵੀ ਕਰ ਸਕਦੇ ਹੋ ਤੇ ਤੁਸੀਂ ਸਾਡੇ ਇਸ ਨੰਬਰ ਦੇ ਉੱਪਰ, ਅਫੀਸ਼ੀਅਲ ਨੰਬਰ ਦੇ ਉੱਪਰ ਕਾਲ WhatsApp ਕਰਕੇ ਵੀ ਜਾਣਕਾਰੀ ਲੈ ਸਕਦੇ ਹੋ ਬਈ। ਚਲੋ, ਕੁਐਸਚਨ ਨੰਬਰ ਇੱਕ ਦੇਖੋ ਬਈ, ਹਨਾ। ਕੁਐਸਚਨ ਨੰਬਰ ਇੱਕ ਜਿਹੜਾ ਹੈਗਾ ਤਾਂ ਕੀ ਕਹਿੰਦਾ ਬਈ, ਹਨਾ? ਤਾਂ ਇਹ ਹੁਣ ਕੁਐਸਚਨ ਤੁਹਾਡੇ ਮਾਸਟਰ ਕੇਡਰ ਵਾਸਤੇ ਵੀ ਹੈਗੇ ਨੇ। ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਬਈ ਵੀ ਜਿਹੜੇ ਕੁਐਸਚਨ ਤੁਸੀਂ ਅੱਜ ਦੇਖ ਰਹੇ ਹੋ, ਇਹ HTET ਦੇ ਵਿੱਚ ਆਏ ਹੋਏ ਕੁਐਸਚਨ ਨੇ, ਠੀਕ ਹੈ, ਸਾਰੇ ਦੇ ਸਾਰੇ। ਓਕੇ, ਤਾਂ ਚੌਲ ਵੰਸ਼ ਦਾ ਤੀਹ ਕੁਐਸਚਨ ਆਪਾਂ ਕੱਲ੍ਹ ਕੀਤੇ ਸੀ, ਇਕੱਤੀਵਾਂ ਕੁਐਸਚਨ ਅੱਜ ਇਹਦੇ ਵਿੱਚ, ਠੀਕ ਹੈ। ਤਾਂ ਚੌਲ ਵੰਸ਼ ਦਾ ਦੱਸ ਦਿਓ ਬਈ, ਚੌਲ ਵੰਸ਼ ਦੀ ਸਥਾਪਨਾ ਕਿਹਨੇ ਕੀਤੀ ਸੀ? ਦੱਖਣੀ ਭਾਰਤ ਦਾ ਇੱਕ ਵੱਡਾ ਸਾਮਰਾਜ, ਵਿਸ਼ਾਲ ਸਾਮਰਾਜ, ਕਾਫੀ ਲੰਬੇ ਸਮੇਂ ਤੱਕ ਵੈਲ ਐਸਟੈਬਲਿਸ਼ ਰਿਹਾ ਤੇ ਇਹਨੇ ਆਪਣੀਆਂ ਜਿਹੜੀਆਂ ਸੀਮਾਵਾਂ ਸੀਗੀਆਂ ਇਹ ਸਮੁੰਦਰਾਂ ਦੇ ਵਿੱਚ ਵੀ ਅਲੱਗ-ਅਲੱਗ ਜਿਹੜੇ ਸਾਡੇ ਟਾਪੂ ਸੀਗੇ ਉਹਨਾਂ ਤੱਕ ਫੈਲਾਈਆਂ ਸੀ ਬਈ। ਤਾਂ ਕੌਣ ਸੀ ਵੀ ਇਹਦਾ ਇਹਦਾ ਸੰਸਥਾਪਕ ਸੀ ਵਿਜ਼ਲਿਆ, ਠੀਕ ਹੈ। ਦੋ ਪ੍ਰਕਾਰ ਦੇ ਚੌਲ ਸਾਮਰਾਜ ਦੇ ਬਾਰੇ ਆਪਾਂ ਪੜ੍ਹਦੇ ਹਾਂ। ਇੱਕ ਅਸੀਂ ਈਸਾ ਪੂਰਬ ਤੋਂ ਪਹਿਲਾਂ ਦਾ ਚੌਲ ਸਾਮਰਾਜ ਪੜ੍ਹਦੇ ਨੇ, ਫਿਰ ਇਹਨੇ ਦੁਬਾਰਾ ਫਿਰ ਤੋਂ ਸੱਤਵੀਂ ਅੱਠਵੀਂ ਸਦੀ ਜਾ ਕੇ ਉਭਾਰ ਕੀਤਾ ਸੀ, ਅਸੀਂ ਚੌਲ ਸਾਮਰਾਜ ਉਹ ਵੀ ਪੜ੍ਹਦੇ ਹੁੰਦੇ ਹੈਗੇ, ਠੀਕ ਹੈ ਜੀ। ਤਾਂ ਵਿਜ਼ਲਿਆ, ਇਹਦਾ ਜਿਹੜਾ ਬਾਅਦ ਚ ਉਭਾਰ ਹੋਇਆ ਉਹਦਾ ਵਿਜ਼ਲਿਆ ਸੀਗਾ। ਇਹਨਾਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਸੰਸਦੀ ਪ੍ਰਣਾਲੀ ਦਾ ਤੱਤ ਹੈ? ਵੱਡੀ ਸੰਸਦੀ ਪ੍ਰਣਾਲੀ ਬਈ, ਸੰਸਦੀ ਪ੍ਰਣਾਲੀ ਕੀ ਹੁੰਦੀ ਹੈ? ਦੁਨੀਆ ਦੇ ਵਿੱਚ ਦੋ ਫੇਮਸ ਪ੍ਰਣਾਲੀਆਂ ਹੈਗੀਆਂ ਨੇਗੀਆਂ। ਇੱਕ ਫੇਮਸ ਪ੍ਰਣਾਲੀ ਹੈ ਸਾਡੀ ਸੰਸਦੀ ਪ੍ਰਣਾਲੀ, ਇੱਕ ਫੇਮਸ ਪ੍ਰਣਾਲੀ ਸਾਡੀ ਪ੍ਰਧਾਨਗੀ ਪ੍ਰਣਾਲੀ, ਜਿਹਨੂੰ ਅਸੀਂ ਪ੍ਰੈਜ਼ੀਡੈਂਟ ਸਿਸਟਮ ਬੋਲਦੇ ਹਾਂ, ਇਹਨੂੰ ਅਸੀਂ ਪ੍ਰਾਈਮ ਮਿਨਿਸਟਰ ਸਿਸਟਮ ਵੀ ਬੋਲ ਦਿੰਦੇ ਹੁੰਦੇ ਹਾਂ ਨਾ। ਤਾਂ ਪ੍ਰਧਾਨ ਮੰਤਰੀ ਦੀ ਨਿਸ਼ਚਿਤ ਕਾਰਜ ਅਵਧੀ ਹੈ, ਸਮੂਹਿਕ ਜ਼ਿੰਮੇਵਾਰੀ ਹੈ। ਅੱਛਾ ਜੀ, ਕਾਰਜਪਾਲਿਕਾ ਤੇ ਵਿਧਾਨਪਾਲਿਕਾ ਦਾ ਵਖਰੇਵਾਂ ਹੈ, ਨਾ ਮਾਤਰ ਤੇ ਅਸਲੀ ਕਾਰਜਪਾਲਿਕਾ ਦਾ ਮਿਸ਼ਰਣ ਹੈ ਵੀ ਇਹਦੇ ਵਿੱਚ। ਤਾਂ ਇੱਥੇ ਸੰਸਦੀ ਪ੍ਰਣਾਲੀ ਦਾ ਕੀ ਮਤਲਬ ਲਿਆ ਗਿਆ ਹੈਗਾ? ਪ੍ਰਧਾਨ ਮੰਤਰੀ ਨਿਸ਼ਚਿਤ ਕਾਰਜ ਅਵਧੀ, ਸਮੂਹਿਕ ਜ਼ਿੰਮੇਵਾਰੀ ਹੈ, ਕਾਰਜਪਾਲਿਕਾ ਵਿਧਾਨਪਾਲਿਕਾ ਦਾ ਵਖਰੇਵਾਂ ਹੈ ਬਈ ਇੱਥੇ, ਠੀਕ ਹੈ, ਨਾ ਮਾਤਰ ਤੇ ਅਸਲੀ ਕਾਰਜਪਾਲਿਕਾ ਦਾ ਮਿਸ਼ਰਣ ਹੈ ਇੱਥੇ। ਤਾਂ ਇਹਦੇ ਅਕੋਰਡਿੰਗ ਆਨਸਰ ਇਹਦਾ ਕੀ ਬਣਨਾ ਚਾਹੀਦਾ ਵੀ? ਇਹਦੇ ਅਕੋਰਡਿੰਗ ਆਨਸਰ ਇਹਦਾ ਬਣੂਗਾ ਸਮੂਹਿਕ ਜ਼ਿੰਮੇਵਾਰੀ, ਕਲੈਕਟਿਵ ਰਿਸਪੌਂਸਿਬਿਲਟੀ। ਸਾਡੇ ਸੰਵਿਧਾਨ ਦੇ ਆਰਟੀਕਲ ਨੰਬਰ ਪਚੱਤਰ ਤਿੰਨ ਦੇ ਵਿੱਚ ਮੈਂਸ਼ਨ ਕੀਤਾ ਗਿਆ ਹੈ ਵੀ ਕਲੈਕਟਿਵ ਰਿਸਪੌਂਸਿਬਿਲਟੀ ਹੋਵੇਗੀ, ਸਮੂਹਿਕ ਜ਼ਿੰਮੇਵਾਰੀ ਹੋਵੇਗੀ। ਕਾਹਦੀ ਸਮੂਹਿਕ ਜ਼ਿੰਮੇਵਾਰੀ ਹੋਵੇਗੀ ਬਈ? ਹਾਂਜੀ, ਇਹ ਸਾਡੀ ਲੋਕ ਸਭਾ ਦੇ, ਮਤਲਬ ਸਾਡੀ ਜਿਹੜੀ ਕਾਰਜਪਾਲਿਕਾ ਹੋਵੇਗੀ ਸਾਡੀ, ਇਹ ਲੋਕ ਸਭਾ ਦੇ ਪ੍ਰਤੀ ਜ਼ਿੰਮੇਵਾਰ ਹੋਵੇਗੀ, ਠੀਕ ਹੈ ਜੀ। ਅੱਛਾ ਜੀ, ਤੇਤੀ ਨੰਬਰ ਕੁਐਸਚਨ ਦੇਖੋ ਬਈ। ਇਹ ਸਾਰੇ ਦੇ ਸਾਰੇ ਕੁਐਸਚਨ ਯਾਰ ਮਾਸਟਰ ਕੇਡਰ ਲੈਵਲ ਦੇ ਵੀ ਨੇ ਕੁਐਸਚਨ ਇਹ ਇਹ ਜੀ ਕੀ ਗੱਲ ਹੈ।
ਲੋਕ ਸਭਾ ਦੇ ਭੰਗ ਹੋਣ ਤੋਂ ਬਾਅਦ ਲੋਕ ਸਭਾ ਚੇਅਰਮੈਨ ਮੌਜੂਦ ਰਹਿੰਦਾ ਹੈ। ਮਤਲਬ ਜਦੋਂ ਸਾਡੀ ਲੋਕ ਸਭਾ ਭੰਗ ਹੋ ਜਾਂਦੀ ਹੈ, ਜਦੋਂ ਸਾਡੀ ਲੋਕ ਸਭਾ ਭੰਗ ਹੋ ਜਾਂਦੀ ਹੈ, ਤਾਂ ਲੋਕ ਸਭਾ ਦੇ ਭੰਗ ਹੋਣ ਤੋਂ ਬਾਅਦ ਤੱਕ ਜਿਹੜਾ ਸਾਡਾ ਲੋਕ ਸਭਾ ਦਾ ਸਪੀਕਰ ਹੈ, ਚੇਅਰਮੈਨ ਹੀ ਸਪੀਕਰ ਹੁੰਦਾ ਹੈ, ਤਾਂ ਨਵੀਂ ਲੋਕ ਸਭਾ ਦੇ ਗਠਨ ਤੱਕ, ਠੀਕ ਹੈ ਜੀ, ਰਾਸ਼ਟਰਪਤੀ ਦੁਆਰਾ ਨਵੇਂ ਲੋਕ ਸਭਾ ਚੇਅਰਮੈਨ ਦੀ ਨਿਯੁਕਤੀ ਤੱਕ, ਲੋਕ ਸਭਾ ਚੇਅਰਮੈਨ ਨਹੀਂ ਹੁੰਦਾ ਵੈਸੇ, ਲੋਕ ਸਭਾ ਸਪੀਕਰ ਹੁੰਦਾ ਹੁੰਦਾ ਨਵੇਂ ਲੋਕ ਸਭਾ ਚੇਅਰਮੈਨ ਦੀ ਚੋਣ ਤੱਕ ਜਾਂ ਨਵੀਂ ਸਰਕਾਰ ਦੇ ਗਠਨ ਤੱਕ। ਤਾਂ ਕਦੋਂ ਤੱਕ ਕੰਮ ਕਰਦਾ ਬਈ ਇਹ ਲੋਕ ਸਭਾ ਦਾ ਜਿਹੜਾ ਸਪੀਕਰ ਹੈ, ਇਹ ਕਦੋਂ ਤੱਕ ਕੰਮ ਕਰਦਾ ਹੁੰਦਾ? ਇਹ ਕਦੋਂ ਤੱਕ ਕੰਮ ਕਰਦਾ ਬਈ? ਕਦੋਂ ਤੱਕ ਕੰਮ ਕਰਦਾ ਇਹ? ਹਾਂਜੀ, ਪਹਿਲੀ ਮੀਟਿੰਗ ਤੱਕ, ਮਤਲਬ ਲੋਕ ਸਭਾ ਦੀ ਜਿਹੜੀ ਪਹਿਲੀ ਮੀਟਿੰਗ ਹੁੰਦੀ ਨਾ, ਉਸ ਸਮੇਂ ਤੱਕ ਇਹ ਕੰਮ ਕਰਦਾ ਹੁੰਦਾ ਹੈ, ਠੀਕ ਹੈ। ਤਾਂ ਇਹਦਾ ਨਵਾਂ ਕੀ ਹੈ ਬਈ? ਸਾਡੀ ਨਵੀਂ ਲੋਕ ਸਭਾ ਦੇ ਗਠਨ ਤੱਕ। ਜਦੋਂ ਨਵੀਂ ਲੋਕ ਸਭਾ ਦਾ ਗਠਨ ਹੋ ਜਾਂਦਾ ਹੈ ਤੇ ਲੋਕ ਸਭਾ ਦੀ ਪਹਿਲੀ ਮੀਟਿੰਗ ਹੋ ਜਾਂਦੀ ਹੈ ਸ਼ੁਰੂ, ਉਦੋਂ ਤੱਕ ਇਹ ਕੰਮ ਕਰਦਾ ਹੁੰਦਾ। ਚੇਅਰਮੈਨ ਦੀ ਚੋਣ ਤੱਕ ਨਹੀਂ ਬਈ, ਚੇਅਰਮੈਨ ਦੀ ਚੋਣ ਤਾਂ ਪਤਾ ਨਹੀਂ ਕਦੋਂ ਹੋਊਗੀ, ਹੋ ਸਕਦਾ ਵੀ ਪਹਿਲੀ ਮੀਟਿੰਗ 'ਚ ਹੋਵੇ ਨਾ ਹੋਵੇ, ਠੀਕ ਹੈ। ਤੇ ਇਹਦਾ ਆਨਸਰ ਅਸੀਂ ਲਾਵਾਂਗੇ ਇਹ ਆਨਸਰ, ਠੀਕ ਹੈ, ਨਵੀਂ ਲੋਕ ਸਭਾ ਦੇ ਗਠਨ ਤੱਕ, ਮਤਲਬ ਜਦੋਂ ਨਵੀਂ ਲੋਕ ਸਭਾ ਬਣ ਜਾਂਦੀ ਹੈ ਉਸ ਤੋਂ ਬਾਅਦ ਉਹ ਆਪਣਾ ਰਿਜ਼ਾਈਨ ਦੇ ਦਿੰਦਾ ਹੁੰਦਾ, ਠੀਕ ਹੈ। ਚੌਂਤੀ ਨੰਬਰ ਕੁਐਸਚਨ ਕਹਿੰਦਾ ਮਲਿਆਲਮ ਪੁਸਤਕ ਲੀਲਾ ਤਿਕਲਮ, ਇੱਕ ਬੜੀ ਫੇਮਸ ਬੁੱਕ ਹੈ ਲੀਲਾ ਤਿਕਲਮ, ਹਨਾ, ਇਹਦਾ ਸੇਮ ਕੰਟੈਂਟ ਉਹੀ ਹੈ ਜਿਹੜਾ ਕੰਟੈਂਟ ਤੁਹਾਨੂੰ ਪਾਣਿਨੀ ਦੀ ਅਸ਼ਟ ਅਧਿਆਇ ਦੇ ਵਿੱਚ ਮਿਲਦਾ ਹੈਗਾ। ਹੁਣ ਤੁਸੀਂ ਐਗਜ਼ਾਮਪਲ ਸਮਝ ਗਏ ਹੋਵੋਗੇ, ਹਿੰਟ ਮੈਂ ਤੁਹਾਨੂੰ ਦਿੱਤਾ ਤਾਂ ਇਹਦਾ ਆਨਸਰ ਤੁਸੀਂ ਲਾ ਦੋਗੇ ਬਈ, ਹਨਾ। ਪਰ ਇਹਦਾ ਸਾਨੂੰ ਜਿਹੜਾ ਲੇਖਕ ਹੈਗਾ ਨਾ, ਇਹ ਸਾਨੂੰ ਅਗਿਆਤ ਮਿਲਦਾ ਹੈ। ਤਾਂ ਕਿਹੜੀ ਸੀ? ਇਤਿਹਾਸ ਨਾਲ ਰਿਲੇਟਡ ਹੈ, ਧਰਮ ਨਾਲ, ਕਲਾ ਨਾਲ ਜਾਂ ਵਿਆਕਰਨ ਦੇ ਨਾਲ ਰਿਲੇਟ ਕਰਦੀ ਹੈ ਬੁੱਕ ਇਹ? ਤਾਂ ਕਾਹਦੇ ਨਾਲ ਰਿਲੇਟ ਕਰਦੀ ਹੈ ਬਈ ਇਹ ਦੱਸੋ? ਇਹ ਕਰਦੀ ਹੈ ਬੁੱਕ ਜੀ, ਮੋਸਟ ਇੰਪੋਰਟੈਂਟ ਹੈ, ਲੀਲਾ ਤਿਲਕਮ ਜਿਹੜੀ ਬੁੱਕ ਹੈ ਨਾ, ਇਹ ਕਰਦੀ ਹੈ ਵਿਆਕਰਨ ਦੇ ਨਾਲ, ਤਮਿਲ ਵਿਆ ਮਲਿਆਲਮ ਵਿਆਕਰਨ। ਮਲਿਆਲਮ ਮਤਲਬ ਕਿੱਥੋਂ ਦੀ ਲੈਂਗੁਏਜ ਹੈ ਬਈ ਇਹ? ਮਲਿਆਲਮ ਹੈਗੀ ਕੇਰਲਾ ਦੀ ਲੈਂਗੁਏਜ, ਠੀਕ ਹੈ। ਜਿਹੜੀ ਕੇਰਲਾ ਸਟੇਟ ਹੈ ਨਾ, ਉਹਦੀ ਜਿਹੜੀ ਲੈਂਗੁਏਜ ਹੈ ਨਾ, ਉਹ ਮਲਿਆਲਮ ਹੈ। ਓਕੇ, ਚਲੋ, ਭਾਰਤ ਦੇ ਰਾਸ਼ਟਰਪਤੀ ਦੇ ਬਾਰੇ ਕੀ ਸਹੀ ਹੈ? ਰਾਸ਼ਟਰਪਤੀ ਦੇ ਬਾਰੇ ਪੁੱਛਿਆ ਇਹਨਾਂ ਨੇ ਕੁਐਸਚਨ, ਰਾਸ਼ਟਰਪਤੀ ਦੇ ਬਾਰੇ ਕੀ ਸਹੀ ਹੈ? ਹਾਂਜੀ, ਕਹਿੰਦੇ ਜੋ ਮੁੱਖ ਕਾਰਜਕਾਰੀ ਅਧਿਕਾਰੀ ਹੁੰਦਾ ਹੈ, ਉਹ ਸੈਨਾ ਦਲਾਂ ਦਾ ਮੁੱਖ ਕਮਾਂਡਰ ਹੁੰਦਾ ਹੈ, ਉਹ ਰਾਜ ਦਾ ਮੁਖੀ ਹੁੰਦਾ ਹੈ, ਉਹ ਸੰਘੀ ਵਿਧਾਨ ਮੰਡਲ ਦਾ ਹਿੱਸਾ ਹੁੰਦਾ। ਇਹ ਤਾਂ ਯਾਰ ਸਾਰੀਆਂ ਗੱਲਾਂ ਸਹੀ ਲੱਗਦੀਆਂ ਨੇ, ਤਾਂ ਸਾਰੀਆਂ ਗੱਲਾਂ ਲੱਗਦੀਆਂ ਨੇ, ਫਿਰ ਲਾ ਦਿਓ ਆਨਸਰ ਭਾਈ ਇਹਦਾ। ਤੇ ਇਹਦਾ ਆਨਸਰ ਸਾਡੇ ਸਾਰੇ ਆ ਗਿਆ, ਇੱਕ ਦੋ ਤਿੰਨ ਚਾਰ ਆ ਗਿਆ। ਓਕੇ, ਕਿਉਂ ਬੜੇ ਹੋ ਚੱਕਰ ਮੇ। ਛੱਤੀ ਨੰਬਰ ਕੁਐਸਚਨ, ਭਾਰਤੀ ਸੰਵਿਧਾਨ ਦੀ ਅੱਠਵੀਂ ਅਨੁਸੂਚੀ ਵਿੱਚ ਕਿੰਨੀਆਂ ਭਾਸ਼ਾਵਾਂ ਸ਼ਾਮਲ ਨੇ? ਇਹਦੇ ਵਿੱਚ ਵੀ ਕਿੰਨੀਆਂ ਭਾਸ਼ਾਵਾਂ ਨੇ? ਸਾਡੀਆਂ ਟੋਟਲ ਬਾਰਾਂ ਅਨੁਸੂਚੀਜ਼ ਨੇਗੀਆਂ, ਠੀਕ ਹੈ। ਤਾਂ ਇਹਦੇ ਵਿੱਚੋਂ ਕਿੰਨੀਆਂ ਮਾਨਤਾ ਪ੍ਰਾਪਤ ਭਾਸ਼ਾਵਾਂ ਨੇ? ਪਹਿਲਾਂ ਸਾਡਾ ਸੰਵਿਧਾਨ ਜਦੋਂ ਬਣ ਕੇ ਤਿਆਰ ਹੋਇਆ ਸੀ ਤਾਂ ਉਸ ਸਮੇਂ ਚੌਦਾਂ ਮਾਨਤਾ ਪ੍ਰਾਪਤ ਭਾਸ਼ਾਵਾਂ ਸੀਗੀਆਂ। ਫਿਰ ਇਹਦੇ ਵਿੱਚ ਇੱਕ ਸਿੰਧੀ ਲੈਂਗੁਏਜ ਐਡ ਕਰ ਦਿੱਤੀ ਜਾਂਦੀ ਹੈ ਜੀ, ਠੀਕ ਹੈ ਜੀ, ਇੰਪੋਰਟੈਂਟ ਇਕੱਈ ਅਮੈਂਡਮੈਂਟ, ਠੀਕ ਹੈ, ਉੱਨੀ ਸੌ ਛਿਆਸੀ ਦੇ ਵਿੱਚ ਪੰਦਰਾਂ ਹੋ ਗਈਆਂ ਬਈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਜੀ ਕੇ ਐਨ ਐਮ ਯਾਦ ਹੋਊਗਾ ਤੁਹਾਡੇ ਜੀ, ਕੌਂਕਣੀ, ਨੇਪਾਲੀ, ਮਣੀਪੁਰੀ। ਫਿਰ ਜੀ ਐਸ ਡੀ ਐਮ, S D M B. ਤਾਂ ਇਹਦੇ ਵਿੱਚ ਸਿੰਧੀ, ਡੋਗਰੀ, ਠੀਕ ਹੈ ਜੀ, ਮੈਥਲੀ ਤੇ ਬੋਡੋ, ਇਹ ਚਾਰ। ਤਾਂ ਟੋਟਲ ਕਿੰਨੀਆਂ ਹੋ ਗਈਆਂ ਸਾਡੀਆਂ? ਅਠਾਰਾਂ ਹੋ ਗਈਆਂ, ਠੀਕ ਹੈ ਜੀ। ਸੌਰੀ, ਇਹਦਾ ਪੰਜ ਪੰਦਰਾਂ ਉਰੇ ਹੋ ਗਈਆਂ ਸੀਗੀਆਂ, ਉਹ ਤਿੰਨ ਉਰੇ ਹੋ ਗਏ, ਅਠਾਰਾਂ ਪਲੱਸ ਚਾਰ ਹੋ ਗਈਆਂ ਇੱਥੇ, ਠੀਕ ਹੈ। ਤਾਂ ਟੋਟਲ ਬਾਈ ਮਾਨਤਾ ਪ੍ਰਾਪਤ ਭਾਸ਼ਾਵਾਂ ਹੋ ਜਾਂਦੀਆਂ ਨੇ ਬਈ, ਠੀਕ ਹੈ ਜੀ। ਤੇ ਇਹਦਾ ਆਨਸਰ ਅਸੀਂ ਕੀ ਲਾ ਦਾਂਗੇ ਜੀ? ਇਹਦਾ ਆਨਸਰ ਅਸੀਂ ਬਾਈ ਲਾ ਦਾਂਗੇ, ਠੀਕ ਹੈ, ਸਿੰਪਲ ਗੱਲ ਹੈ, ਠੀਕ ਹੈ ਜੀ। ਚਲੋ, ਨੈਕਸਟ ਕੁਐਸਚਨ ਨੰਬਰ ਸਾਡਾ ਸੈਂਤੀ ਹੈ। ਕੀ ਕਹਿੰਦਾ ਵੀ? ਕਹਿੰਦਾ ਇਹਨਾਂ ਵਿੱਚੋਂ ਕਿਹੜਾ ਮੌਲਿਕ ਅਧਿਕਾਰ ਭਾਰਤ ਦੀ ਭੂਮੀ ਤੇ ਇੱਕ ਵਿਦੇਸ਼ੀ ਨੂੰ ਵੀ ਉਪਲਬਧ ਹੈ? ਅਸੀਂ ਜਦੋਂ ਆਪਣੇ ਕਨਸਟੀਟਿਊਸ਼ਨ ਨੂੰ ਦੇਖਦੇ ਹਾਂ ਨਾ, ਹਾਂਜੀ, ਤਾਂ ਸਾਨੂੰ ਪਤਾ ਵੀ ਸਾਡਾ ਜਿਹੜਾ ਕਨਸਟੀਟਿਊਸ਼ਨ ਹੈ ਨਾ, ਇਹ ਫੋਰਨਰਸ ਨੂੰ ਵੀ ਰਾਈਟ ਦਿੰਦਾ ਹੈ, ਠੀਕ ਹੈ, ਤੇ ਇੰਡੀਅਨਸ ਨੂੰ ਵੀ ਰਾਈਟ ਦਿੰਦਾ ਹੈ। ਫੋਰਨਰਸ ਨੂੰ ਕਿਹੜੇ ਕਿਹੜੇ ਰਾਈਟ ਨਹੀਂ ਮਿਲਦੇ ਹੈਗੇ ਨਾ? ਤਾਂ ਇੱਕ ਤਾਂ ਦੇਖੋ ਸਿੱਧੀ ਗੱਲ ਹੈ ਨਾ, ਆਰਟੀਕਲ ਨੰਬਰ ਪੰਦਰਾਂ, ਆਰਟੀਕਲ ਨੰਬਰ ਸੋਲਾਂ, ਆਰਟੀਕਲ ਨੰਬਰ ਉੱਨੀ, ਆਰਟੀਕਲ ਨੰਬਰ ਉਨੱਤੀ ਤੇ ਆਰਟੀਕਲ ਨੰਬਰ ਤੀਹ, ਇਹ ਸਾਡੇ ਵਿਦੇਸ਼ੀਆਂ ਨੂੰ ਨਹੀਂ ਮਿਲਦਾ ਹੈਗਾ, ਹਨਾ। ਰੇਅਰ ਮਾਮਲਿਆਂ ਦੇ ਵਿੱਚ ਆਰਟੀਕਲ ਨੰਬਰ ਬਾਈ ਵੀ ਕਈ ਵਾਰ ਖੋਲ੍ਹਿਆ ਜਾਂਦਾ ਉਹਨਾਂ ਦਾ ਨਾ। ਚਲੋ, ਤਾਂ ਸਰਵਜਨਿਕ ਸੇਵਾਵਾਂ ਦੇ ਮਾਮਲੇ ਵਿੱਚ ਮੌਕੇ ਦੀ ਸਮਾਨਤਾ, ਸਰਵਜਨਿਕ ਸੇਵਾਵਾਂ ਦੇ ਵਿੱਚ ਕਹਿੰਦੇ ਕਿਹੜਾ ਉਪਲਬਧ ਹੈ ਕਿ ਵਿਦੇਸ਼ੀ ਨੂੰ ਵੀ? ਨਿਵਾਸ ਕਰਨਾ, ਕਾਰੋਬਾਰ ਦੀ ਸੁਤੰਤਰਤਾ, ਇਹ ਤਾਂ ਦੇਖੋ ਆਰਟੀਕਲ ਨੰਬਰ ਸਾਡਾ ਸੋਲਾਂ ਆ ਗਿਆ ਬਈ, ਇਹ ਆਰਟੀਕਲ ਨੰਬਰ ਤੁਹਾਡਾ ਉੱਨੀ ਆ ਗਿਆ, ਠੀਕ ਹੈ। ਸਿਰਫ ਧਰਮ, ਜਾਤੀ ਦੇ ਤੇ ਲਿੰਗ ਦੇ ਆਧਾਰ ਤੇ ਭੇਦਭਾਵ ਤੋਂ ਸੁਰੱਖਿਆ ਬਈ, ਹੈ ਨਾ। ਜੀਵਨ ਅਤੇ ਵਿਅਕਤੀਗਤ, ਆਹ ਆਰਟੀਕਲ ਨੰਬਰ ਤੁਹਾਡਾ ਪੰਦਰਾਂ ਆ ਗਿਆ, ਆਹ ਆਰਟੀਕਲ ਨੰਬਰ ਤੁਹਾਡਾ ਇੱਕੀ ਆ ਗਿਆ। ਤਾਂ ਜਿਹੜੇ ਆਪਾਂ ਉਰੇ ਆਰਟੀਕਲ ਲਿਖੇ ਨੇ, ਕੀ ਇਹਨਾਂ 'ਚ ਹੈਗਾ ਵੀ ਇਹ? ਨਹੀਂ ਹੈਗਾ। ਇਹਦਾ ਮਤਲਬ life and personal Liberty the rights ਜਿਹੜਾ ਹੈਗਾ, ਉਹ ਤੁਹਾਡਾ ਫੋਰਨਰਸ ਨੂੰ ਵੀ ਮਿਲਦਾ ਹੈ, ਉਹ ਫੋਰਨਰਸ ਨੂੰ ਵੀ ਮਿਲਦਾ ਹੁੰਦਾ ਹੈ। ਸਿੱਧੀ ਗੱਲ ਹੈ, ਸਿੰਪਲ ਗੱਲ ਹੈ ਨਾ। ਚਲੋ, ਨੈਕਸਟ ਕੁਐਸਚਨ ਨੰਬਰ ਅਠੱਤੀ ਨੰਬਰ ਹੈ ਜੀ। ਇਹਨਾਂ ਵਿੱਚ ਕਹਿੰਦੇ ਕਿਹੜਾ ਸਿੰਧੂ ਸ਼ਹਿਰ ਦੇ ਦੋ ਸਥਾਨ ਦੇ, ਮਤਲਬ ਦੇ ਦੋ ਸਥਾਨ ਤੇ ਤਿੰਨ ਹਿੱਸੇ ਸੀ? ਮਤਲਬ ਆਮ ਤੌਰ ਤੇ ਸਾਨੂੰ ਜਿੰਨੇ ਵੀ ਇੰਡਸ ਸਿਵਲਾਈਜੇਸ਼ਨ ਦੇ ਜਿਹੜੇ ਸਥਾਨ ਮਿਲੇ ਨੇ, ਉਹਨਾਂ ਦੇ ਵਿੱਚ ਦੋ ਦੀ ਬਜਾਏ, ਮਤਲਬ ਮੋਸਟਲੀ ਦੋ ਦੋ ਸਥਾਨ ਨੇ, ਮਤਲਬ ਦੋ ਟਿੱਲੇ ਸੀ, ਪੂਰਬੀ ਟਿੱਲਾ, ਪੱਛਮੀ ਟਿੱਲਾ। ਪਰ ਇੱਥੇ ਸਾਨੂੰ ਇੱਕ ਮੱਧਮ ਟਿੱਲਾ ਵੀ ਮਿਲਿਆ, ਮੱਧ ਟਿੱਲਾ ਵੀ ਮਿਲਿਆ। ਤਾਂ ਕਿਹੜਾ ਸ਼ਹਿਰ ਸੀ ਬਈ? ਧੌਲਾਵੀਰਾ, ਠੀਕ ਹੈ। ਤਾਂ ਇੱਕ ਮਾਤਰ ਸਾਡਾ ਸ਼ਹਿਰ ਹੈ ਜੀ ਇਹ ਜਿੱਥੇ ਤਿੰਨ ਟਿੱਲੇ ਪਾਏ ਗਏ ਨੇ, ਧੌਲਾਵੀਰਾ। ਤੇ ਧੌਲਾਵੀਰਾ ਸਾਨੂੰ ਤਿੰਨ ਪ੍ਰਕਾਰ ਦੇ ਮਿਲੇ ਨੇਗੇ। ਤਾਂ ਗੁਜਰਾਤ ਦੇ ਵਿੱਚ ਧੌਲਾਵੀਰਾ ਵੀ ਰੀਸੈਂਟ ਖੋਜਿਆ ਹੋਇਆ ਸਭ ਤੋਂ ਵੱਡਾ ਸ਼ਹਿਰ ਹੈ ਨਾ। ਵੈਸੇ ਤਾਂ ਰਾਖੀਗੜ੍ਹੀ ਇਸ ਸਮੇਂ ਸਭ ਤੋਂ ਵੱਡਾ ਹੈਗਾ, ਮੋਹਨਜੋਦੜੋ ਤੋਂ ਵੀ ਵੱਡਾ ਹੈ ਧੌਲਾ, ਆਪਣੇ ਤੁਹਾਡਾ ਇਹ ਤੋਂ ਵੀ ਵੱਡਾ ਹੈ, ਹੜੱਪਾ ਤੋਂ ਵੀ ਵੱਡਾ ਹੈ, ਠੀਕ ਹੈ। ਤੇ ਸਭ ਤੋਂ ਵੱਡਾ ਰਾਖੀਗੜ੍ਹੀ ਹੈ। ਕਹਿੰਦਾ ਇਹ ਰਾਸ਼ਟਰਪਤੀ ਮੈਂਬਰ ਨਾਮਜ਼ਦ ਕਰਦਾ ਹੈ ਰਾਜ ਸਭਾ 'ਚ, ਲੋਕ ਸਭਾ ਤੇ ਲੋਕ ਸਭਾ ਤੇ ਲੋਕ ਸਭਾ ਦੋਨਾਂ ਦੇ ਵਿੱਚ। ਅੱਛਾ, ਜਦੋਂ ਇਹ ਕੁਐਸਚਨ ਪੁੱਛਿਆ ਗਿਆ ਸੀ, ਉਸ ਸਮੇਂ ਤਾਂ ਇਹਦਾ ਆਨਸਰ ਬਣਦਾ ਸੀ ਸੀ, ਠੀਕ ਹੈ, ਲੋਕ ਸਭਾ, ਰਾਜ ਸਭਾ ਦੋਨੋਂ ਬਣਦਾ ਸੀਗਾ।
ਪਰ ਹੁਣ ਇਹਦਾ ਆਨਸਰ ਕੀ ਬਣਨਾ ਹੈ? ਆਪਾਂ ਅੱਜ ਦੇ ਸੰਦਰਭ ਦੇ ਵਿੱਚ ਇਹਦਾ ਆਨਸਰ ਦੇਣਾ ਹੈ, ਤਾਂ ਅੱਜ ਦੇ ਸੰਦਰਭ ਦੇ ਵਿੱਚ ਇਹਦਾ ਆਨਸਰ ਕੀ ਬਣਦਾ ਹੈ? ਉਹਦਾ ਆਨਸਰ ਬਣਦਾ ਹੈ ਫਿਰ ਸਾਡਾ ਰਾਜ ਸਭਾ, ਕਿਉਂਕਿ ਭਾਰਤ ਦਾ ਰਾਸ਼ਟਰਪਤੀ ਬਾਰਾਂ ਬੰਦਿਆਂ ਨੂੰ ਨੋਮੀਨੇਟ ਕਰਦਾ ਬਈ। ਕਿਹੜੇ ਕਿਹੜੇ ਖੇਤਰਾਂ ਦੇ ਵਿੱਚੋਂ? ਕਲਾ ਦੇ ਵਿੱਚੋਂ, ਸਾਹਿਤ ਦੇ ਵਿੱਚੋਂ, ਵਿਗਿਆਨ ਦੇ ਵਿੱਚੋਂ, ਸਮਾਜ ਸੇਵਾ ਦੇ ਵਿੱਚੋਂ। ਤਾਂ ਇਹ ਬਾਰਾਂ ਬੰਦੇ ਹੋ ਗਏ ਨੋਮੀਨੇਟ ਕਰਨ ਵਾਲੇ, ਹਨਾ। ਪਹਿਲਾਂ ਐਂਗਲੋ ਇੰਡੀਅਨ, ਫਿਰ ਇੱਕ ਸੌ ਚਾਰ ਅਮੈਂਡਮੈਂਟ ਹੁੰਦੀ ਹੈ, ਐਂਗਲੋ ਇੰਡੀਅਨ ਦਾ ਕਨਸੈਪਟ ਖਤਮ ਹੋ ਜਾਂਦਾ ਦੋ ਹਜ਼ਾਰ ਉੱਨੀ ਦੇ ਵਿੱਚ, ਠੀਕ ਹੈ, ਤੁਹਾਨੂੰ ਸਭ ਪਤਾ ਬਈ, ਹਨਾ। ਤਾਂ ਹੁਣ ਇਹਦਾ ਆਨਸਰ ਇਕੱਲਾ ਰਾਜ ਸਭਾ ਹੀ ਆਉਣਾ, ਆਪਾਂ ਲੋਕ ਸਭਾ ਤੋਂ ਕੀ ਲੈਣਾ ਹੁਣ ਬਈ, ਹਨਾ। ਚਲੋ, ਇਹਨਾਂ ਵਿੱਚੋਂ ਕਹਿੰਦਾ ਇੱਕ ਖੇਤਰ ਦੌਰੇ ਦੀ ਉਦਾਹਰਨ ਹੈ। ਖੇਤਰ ਦੌਰਾ ਕਰਨਾ ਤੁਸੀਂ, ਬੱਚਿਆਂ ਨੂੰ ਲੈ ਕੇ ਆਉਣਾ, ਦਿਖਾ ਕੇ ਲਿਆਉਣਾ ਵੀ ਬੱਚਿਆਂ ਨੇ ਵਿੱਚੋਂ ਆਹ ਦੇਖੋ ਜੀ, ਇੱਥੇ ਆਹ ਆਹ ਕੰਮ ਹੁੰਦਾ। ਤਾਂ ਪੁਸਤਕ ਹੈ ਜੀ, ਪੰਚਾਇਤ ਘਰ ਹੈ, ਨਕਸ਼ਾ ਹੈ, ਗਲੋਬ ਹੈ ਨਾ। ਤਾਂ ਖੇਤਰ ਦੌਰਾ ਕਿੱਥੇ ਕਰਾਉਂਗੇ ਵੀ? ਹੁਣ ਗਲੋ ਪੁਸਤਕ ਦੇ ਵਿੱਚ ਵਾੜ ਨਹੀਂ ਸਕਦੇ, ਨਕਸ਼ੇ ਦੇ ਵਿੱਚ ਤਾਂ ਵਾੜ ਨਹੀਂ ਸਕਦੇ ਹੈਗੇ, ਗਲੋਬ ਦੇ ਉੱਪਰ ਲੈ ਕੇ ਨਹੀਂ ਜਾ ਸਕਦੇ ਤੁਸੀਂ, ਤਾਂ ਕਿੱਥੇ ਲੈ ਕੇ ਜਾਓਗੇ ਬਾਈ? ਤੈਨੂੰ ਲੈ ਕੇ ਜਾਵਾਂਗੇ ਅਸੀਂ ਪੰਚਾਇਤ ਘਰ ਦੇ ਵਿੱਚ, ਠੀਕ ਹੈ ਜੀ। Simple question. ਚਲੋ ਨੈਕਸਟ ਕੁਐਸਚਨ ਜੀ, ਇਕਤਾਲੀ ਨੰਬਰ ਕੁਐਸਚਨ। ਸੰਵਿਧਾਨ ਦੀ ਗਿਆਰ੍ਹਵੀਂ ਸੂਚੀ ਹੈ ਹਾਂ, ਪੰਚਾਇਤੀ ਰਾਜ, ਤਿਹੱਤਰ ਅਮੈਂਡਮੈਂਟ ਯਾਦ ਹੋਊਗੀ, ਭਾਗ ਨੰਬਰ ਨੌਂ ਜੁੜਿਆ ਗਿਆ ਸੀਗਾ, ਠੀਕ ਹੈ ਜੀ। ਤੇ ਆਰਟੀਕਲ ਨੰਬਰ ਸਾਡਾ ਦੋ ਸੌ ਤਰਤਾਲੀ ਤੋਂ ਲੈ ਕੇ ਦੋ ਸੌ ਤਰਤਾਲੀ ਪੀ ਤੱਕ ਜੋੜਿਆ ਗਿਆ ਬਈ, ਠੀਕ ਹੈ ਜੀ। ਇੰਪੋਰਟੈਂਟ ਤੁਹਾਡੇ ਵਾਸਤੇ, ਇਹਨੂੰ ਯਾਦ ਕਰਨਾ ਆਪਾਂ। ਤੇ ਕਿੰਨੇ ਟੌਪਿਕਸ ਰੱਖੇ ਗਏ ਸੀ ਬਈ? ਪੰਚਾਇਤਾਂ ਨੂੰ ਕਿੰਨੇ ਟੌਪਿਕਸ ਦਿੱਤੇ ਗਏ ਨੇ? ਉਨੱਤੀ ਟੌਪਿਕਸ ਨੇ। ਸਿੰਪਲ ਗੱਲ ਹੈ ਜੀ, ਕਿਉਂ ਪੜਿਓ ਚੱਕਰ ਮੇ, ਹੈ ਨਾ। ਚਲੋ ਨੈਕਸਟ ਕੁਐਸਚਨ ਨੰਬਰ ਬਤਾਲੀ ਹੈ, ਮੈਂ ਕੀ ਕਹਿੰਦਾ ਜੀ ਦੇਖੋ, ਇਹਨਾਂ ਵਿੱਚ ਕਿਹੜਾ ਪੇਰੀਆਰ ਦੇ ਨਾਮ ਤੋਂ ਫੇਮਸ ਹੈ? ਪੇਰੀਆਰ ਕਿਹਦਾ ਨਾਮ ਸੀ? ਪੇਰੀਆਰ, ਰਾਮਾ ਸਵਾਮੀ ਪੇਰੀਆਰ, ਰਾਮਾ ਸਵਾਮੀ ਨਾਇਕਰ ਵੀ ਕਹਿੰਦੇ ਨੇ, ਰਾਮਾ ਸਵਾਮੀ ਪੇਰੀਆਰ ਵੀ ਕਹਿੰਦੇ ਨੇ, ਜਿਨ੍ਹਾਂ ਨੇ ਦੱਖਣੀ ਭਾਰਤ ਦੇ ਵਿੱਚ ਸੁਧਾਰ ਲਹਿਰਾਂ ਚਲਾਈਆਂ ਸੀਗੀਆਂ, ਮੰਦਰ ਪ੍ਰਵੇਸ਼ ਲਹਿਰਾਂ ਜਿਹੜੀ ਮੂਵਮੈਂਟਸ ਚਲਾਈਆਂ ਸੀ ਵੀ, ਹੈ ਨਾ। ਇਹ ਕਹਿੰਦੇ ਪਰਮਾਤਮਾ ਤੁਹਾਡਾ ਕਾਹਦਾ ਇਕੱਲਾ ਬਈ? ਪਰਮਾਤਮਾ ਕੋਈ ਇੱਕ ਵਰਗ ਨਾਲ ਥੋੜ੍ਹੀ ਸੰਬੰਧ ਰੱਖਦਾ ਹੈਗਾ। ਪਰਮਾਤਮਾ ਇਹ ਥੋੜ੍ਹੀ ਕਹਿੰਦਾ ਵੀ ਮੈਨੂੰ ਇੱਕ ਵਰਗ ਹੀ ਮੇਰੀ ਪੂਜਾ ਕਰਾ ਸਕਦਾ ਹੈ। ਬਈ ਪਰਮਾਤਮਾ ਦੀ ਨਜ਼ਰਾਂ ਤਾਂ ਸਾਰੇ ਬਈ ਇੱਕੋ ਜਿਹੇ ਨੇਗੇ, ਹੈ ਨਾ ਜੀ। ਹੁਣ ਰਾਮ ਰਹੀਮ ਅੱਲਾ ਵਾਹਿਗੁਰੂ ਗੋਡ ਰਾਮ ਦੀ ਨਜ਼ਰਾਂ ਦੇ ਵਿੱਚ ਕੌਣ ਅਲੱਗ ਹੋ ਸਕਦਾ ਹੈ, ਹਨਾ? ਉਹ ਤਾਂ ਸਭ ਸਭ ਨੂੰ ਆਪਣੀ ਸੰਤਾਨ ਮੰਨਦਾ ਹੈ ਨਾ। ਤਾਂ ਇਹ ਕਹਿੰਦੇ ਭਾਈ ਵੀ ਸਭ ਨੂੰ ਪ੍ਰਵੇਸ਼ ਦਿਓ, ਨਹੀਂ ਤਾਂ ਫਿਰ ਜਿਹੜਾ ਤੁਹਾਡੇ ਗ੍ਰੰਥਾਂ 'ਚ ਲਿਖਿਆ ਗਿਆ ਅਸੀਂ ਇਹਨੂੰ ਮੰਨਣ ਨੂੰ ਤਿਆਰ ਹੈ ਨਹੀਂ, ਸਿੱਧੀ ਗੱਲ ਹੈ ਭਾਈ, ਹਨਾ। ਚਲੋ, ਹੈਦਰਾਬਾਦ ਦੀ ਨਿਜ਼ਾਮਸ਼ਾਹੀ ਦੇ ਮੋਢੀ ਕੌਣ ਸੀਗੇ? ਹੈਦਰਾਬਾਦ ਦੀ ਨਿਜ਼ਾਮਸ਼ਾਹੀ, ਹੈਦਰਾਬਾਦ ਦੇ ਨਿਜ਼ਾਮ ਕਿਸੇ ਸਮੇਂ ਦੁਨੀਆ ਦੇ ਸਭ ਤੋਂ ਅਮੀਰ ਪਰਸਨਸ ਦੇ ਵਿੱਚੋਂ ਇੱਕ ਰਹੇ ਸੀ ਤੇ ਦੁਨੀਆ ਦੇ ਸਭ ਤੋਂ ਕੰਜੂਸ ਪਰਸਨਸ ਦੇ ਵਿੱਚੋਂ ਇੱਕ। ਜਿਹੜਾ ਆਖਰੀ ਸੀ ਨਾ, ਇਹ ਜਿਹੜਾ ਅੜ ਗਿਆ ਸੀਗਾ ਭਾਰਤੀ ਸਟੇਟ ਦੇ ਨਾਲ ਲੈਂਡ ਤੇ ਵੀ ਮੈਂ ਤਾਂ ਸ਼ਾਮਲ ਹੁੰਦਾ ਨਹੀਂ ਹੈਗਾ, ਹਨਾ, ਕਾਫੀ ਰੌਲਾ ਰੌਲਾ ਪਿਆ ਨਾ, ਠੀਕ ਹੈ। ਤਾਂ ਇਹਦਾ ਇਹਦੀ ਸਥਾਪਨਾ ਕਿਹਨੇ ਕੀਤੀ ਸੀ ਵੀ, ਹੈ ਨਾ? ਸ਼ਹਾਦਤ ਖਾਨ ਤਾਂ ਅਵਧ ਦਾ ਸੀਗਾ, ਠੀਕ ਹੈ, ਤੇ ਸਫਦਰਜੰਗ ਵੀ ਇੱਧਰ ਬੰਗਾਲ ਨਾਲ ਜੁੜਿਆ ਹੋਇਆ ਸੀਗਾ, ਮੁਰਸ਼ਿਦ ਕੁਲੀ ਖਾਨ ਬੰਗਾਲ ਨਾਲ ਜੁੜਦਾ ਹੈ, ਇਹ ਸੀ ਚਿਨਕਿਲਿਚ ਖਾਨ, ਠੀਕ ਹੈ, ਇਹਨੂੰ ਬੋਲਦੇ ਸੀ ਚਿਨਕਿਲਿਚ ਖਾਨ, ਠੀਕ ਹੈ ਜੀ। ਇੰਪੋਰਟੈਂਟ ਹੈ ਜੀ ਚਿਨਕਿਲਿਚ ਖਾਨ ਨਿਜ਼ਾਮ। ਚਲੋ ਚੁਤਾਲੀ ਨੰਬਰ ਕੁਐਸਚਨ, ਕੰਦਰੀਆ ਮਹਾਦੇਵ ਮੰਦਰ। ਕੰਦਰੀਆ ਮਹਾਦੇਵ ਮੰਦਰ ਦਾ ਨਿਰਮਾਣ ਗਿਆਰ੍ਹਵੀਂ ਗੁਰੂਵੀਂ ਸਦੀ ਦੇ ਨੇੜੇ ਤੇੜੇ ਕਰਵਾਇਆ ਗਿਆ ਸੀਗਾ, ਤਾਂ ਇਹ ਮੱਧ ਪ੍ਰਦੇਸ਼ ਦੇ ਵਿੱਚ ਨੇ ਕੰਦਰੀਆ ਮਹਾਦੇਵ ਮੰਦਰ, ਤਾਂ ਇਹਦਾ ਨਿਰਮਾਣ ਕਰਵਾਇਆ ਸੀ। ਹੁਣ ਮਹਾਰਾਸ਼ਟਰ ਵਾਲੇ ਇਲਾਕੇ ਦੇ ਵਿੱਚ, ਸੌਰੀ ਮਹਾਰਾਸ਼ਟਰ ਕਿਹਾ ਗਿਆ, ਮੱਧ ਪ੍ਰਦੇਸ਼, ਮੱਧ ਪ੍ਰਦੇਸ਼ ਵਾਲੇ ਇਲਾਕੇ ਦੇ ਵਿੱਚ ਕਿਹੜੇ ਰਾਜਵੰਸ਼ ਦੀ ਸਟੈਬਲਿਸ਼ਮੈਂਟ ਸੀਗੀ? ਜਦੋਂ ਆਪਾਂ ਦੱਖਣੀ ਭਾਰਤ ਦਾ ਇਤਿਹਾਸ ਪੜ੍ਹਦੇ ਹੁੰਦੇ ਤਾਂ ਉਦੋਂ ਇਹਨਾਂ ਨੂੰ ਪੜ੍ਹਦੇ ਹੁੰਦੇ ਸੀ ਚੰਦੇਲਾਂ ਨੂੰ, ਠੀਕ ਹੈ। ਤਾਂ ਇੰਪੋਰਟੈਂਟ ਹੈ ਜੀ ਚੰਦੇਲ, ਹਨਾ, ਵੈਰੀ ਇੰਪੋਰਟੈਂਟ। ਚਲੋ ਜੀ ਨੈਕਸਟ ਕੁਐਸਚਨ ਹੈ ਚੁਤਾਲੀ ਨੰਬਰ, ਭਾਰਤ ਵਿੱਚ ਚਾਰ ਬਾਗ ਸ਼ੈਲੀ ਦੇ ਮੋਢੀ ਕੌਣ ਨੇ? ਚਾਰ ਬਾਗ ਸ਼ੈਲੀ, ਚਾਰ ਬਾਗ ਸ਼ੈਲੀ ਮਤਲਬ ਜਿਵੇਂ ਤੁਸੀਂ ਨਾ ਕਦੇ ਲਾਲ ਕਿਲਾ, ਸੌਰੀ, ਤਾਜ ਮਹਿਲ ਘੁੰਮਣ ਜਾਓਗੇ ਨਾ, ਤਾਂ ਤੁਹਾਨੂੰ ਉੱਥੇ ਚਾਰ ਬਾਗ ਦਾ ਕੰਸੈਪਟ ਦੇਖਣ ਨੂੰ ਮਿਲਦਾ। ਤੁਸੀਂ ਕਹੋਗੇ ਜੀ ਚਾਰ ਬਾਗ ਤਾਂ ਸਾਨੂੰ ਦਿਖੇ ਨਹੀਂ ਹੈਗੇ, ਸਾਨੂੰ ਤਾਂ ਦੋ ਹੀ ਬਾਗ ਦਿਖੇ ਨੇ। ਤਾਜ ਮਹਿਲ ਦੇ ਬਿਲਕੁਲ ਸਾਹਮਣੇ ਦੋ ਨੇਗੇ, ਦੋ ਯਮੁਨਾ ਨਦੀ ਤੋਂ ਪਰਲੇ ਪਾਸੇ ਨੇ, ਠੀਕ ਹੈ ਜੀ। ਤਾਂ ਜਦੋਂ ਉਹਦਾ ਵਿਊ ਤੁਸੀਂ ਉੱਪਰੋਂ ਦੇਖੋਗੇ ਨਾ, ਤਾਂ ਤੁਹਾਨੂੰ ਚਾਰ ਬਾਗ ਹੀ ਦਿਖਾਈ ਦਿੰਦੇ ਨੇ। ਤਾਂ ਕਿਹਨੇ ਸ਼ੁਰੂ ਕੀਤਾ ਸੀ ਬਈ ਚਾਰ ਬਾਗ ਸ਼ੈਲੀ? ਇਹ ਮੁਗਲਾਂ ਨੇ, ਖਾਸ ਕਰਕੇ ਜਹਾਂਗੀਰ ਦੇ ਸਮੇਂ ਤੋਂ ਇਹ ਸ਼ੈਲੀ ਜਿਹੜੀ ਜ਼ਿਆਦਾ ਮਕਬੂਲ ਹੋਈ ਸੀਗੀ। ਇੰਪੋਰਟੈਂਟ ਹੈ ਸ਼ੈਲੀ ਇਹ। ਪੁਰਾਣੇ ਪੱਥਰ ਦੀ ਬਈ ਹੈ ਨਾ, ਪੁਰਾਣਾ ਪੱਥਰ ਕਾਲ ਲਗਭਗ ਇਕਾਈ ਦਹਾਈ ਸੈਂਕੜਾ ਹਜ਼ਾਰ ਦਸ ਜਾਂ ਲੱਖ ਦਸ ਲੱਖ, ਤਾਂ ਲਗਭਗ ਵੀਹ ਲੱਖ ਸਾਲ ਤੋਂ ਸ਼ੁਰੂ ਹੁੰਦਾ ਬਈ, ਤਾਂ ਦਸ ਹਜ਼ਾਰ ਈਸਾ ਪੂਰਬ ਤੱਕ ਇਹ ਜਾਂਦਾ ਜੀ। ਤੇ ਜਿਹੜਾ ਦਸ ਹਜ਼ਾਰ ਈਸਾ ਤੋਂ ਸ਼ੁਰੂ ਹੋਇਆ ਸੀ ਜਿਹੜਾ ਸਮਾਂ, ਉਹਨੂੰ ਅਸੀਂ ਹੋਲੋਸਿਨ ਕਾਲ ਦੇ ਨਾਮ ਨਾਲ ਜਾਣਦੇ ਹੁੰਦੇ। ਇਹ ਵੀ ਧਿਆਨ ਰੱਖਿਓ ਵੀ ਜੀਓਗ੍ਰਾਫੀ ਦੇ ਵਿੱਚ ਇੱਕ ਹੋਰ ਕੁਐਸਚਨ ਪੁੱਛਿਆ ਗਿਆ ਸੀਗਾ ਮਾਸਟਰ ਕੇਡਰ ਦੇ ਪੇਪਰ ਦੇ ਵਿੱਚ। ਇਹ ਭਾਰਤ ਵਿੱਚ ਸੰਪਰਦਾਇਕ ਮਤਦਾਨ ਖੇਤਰ ਸ਼ੁਰੂ ਕੀਤੇ ਗਏ ਸੀ, ਦੋ ਹਜ਼ਾਰ ਸੋਲਾਂ ਦੇ ਪੇਪਰ ਦੇ ਵਿੱਚ ਆਇਆ ਸੀ ਉਹ। ਤਾਂ ਭਾਰਤ ਵਿੱਚ ਸੰਪਰਦਾਇਕ ਮਤਦਾਨ ਸ਼ੁਰੂ ਕੀਤੇ ਗਏ ਸੀ, ਹੈ ਨਾ, ਮਤਲਬ ਭਈ ਪਾੜੋ ਤੇ ਰਾਜ ਕਰੋ, ਹਿੰਦੂ ਮੁਸਲਮਾਨਾਂ ਨੂੰ ਅਲੱਗ ਕਰ ਦਿਓ, ਹੈ ਨਾ। ਜੇ ਹਿੰਦੂ ਅਲੱਗ ਹੋਣਗੇ, ਮੁਸਲਮਾਨ ਅਲੱਗ ਹੋਣਗੇ, ਲੜਨਗੇ, ਤਾਂ ਹੀ ਤਾਂ ਸਾਡੀ ਮਕਬੂਲੀਅਤ ਰਹੂਗੀ ਜ਼ਿਆਦਾ, ਹੈ ਨਾ, ਲੰਬੇ ਸਮੇਂ ਤੱਕ ਅਸੀਂ ਟਿਕੇ ਰਹਾਂਗੇ। ਤੇ ਸਭ ਕੁਝ ਕੀਤਾ ਸੀ। ਕਿਹਨੇ ਕੀਤਾ ਸੀ ਵੀ? ਅੰਗਰੇਜ਼ਾਂ ਨੇ ਕੀਤਾ ਸੀਗਾ। ਤੇ ਉਹੀ ਸਟੇਟਾਂ 'ਚ ਕੁਛ ਕਰਨੀਆਂ ਨਹੀਂ ਹੈ ਨਾ, ਠੀਕ ਹੈ। ਤਾਂ ਇਹ ਹੋਇਆ ਸੀ ਬਈ, ਇਹ ਹੋਇਆ ਸੀ ਸੰਪਰਦਾਇਕ ਮਤਦਾਨ ਖੇਤਰ ਸ਼ੁਰੂ ਕੀਤਾ ਗਿਆ ਸੀਗਾ। ਕਦੋਂ ਬਈ ਇਹ ਸ਼ੁਰੂ ਕੀਤਾ ਗਿਆ ਸੀਗਾ? ਉੱਨੀ ਸੌ ਨੌ ਦੇ ਐਕਟ, ਜਿਹਨੂੰ ਅਸੀਂ ਮਾਰਲੇ ਮਿੰਟੋ ਸੁਧਾਰ ਦੇ ਨਾਮ ਨਾਲ ਜਾਣਦੇ ਹੁੰਦੇ ਹਾਂ, ਠੀਕ ਹੈ ਜੀ। ਅਠਤਾਲੀ ਨੰਬਰ ਕੁਐਸਚਨ ਤੇ ਆਓ ਬਈ, ਕੀ ਕਹਿੰਦਾ ਜੀ? ਇਹਨਾਂ ਵਿੱਚੋਂ ਕਿਹੜਾ ਮੇਲ ਨਹੀਂ ਹੈ? ਮਿਨਹਾਜ ਉਸ ਸਿਰਾਜ, ਇਹਦੀ ਤਬਕਾ ਕੇ ਨਾਸ਼ਰੀ ਬੁੱਕ ਇਹਨਾਂ ਦੀ ਸੀਗੀ, ਹੈ ਨਾ। ਫਖਰੇ ਮੁਦੀਰ, ਫੁਤੂਹਸ ਸਲਾਤਿਨ, ਜ਼ਿਆਉদ্দিਨ ਬਰਨੀ ਦੀ ਤਾਰੀਖੀ ਫਿਰੋਜ਼ਸ਼ਾਹੀ ਬੜੀ ਫੇਮਸ ਬੁੱਕ ਹੈ ਵੀ। ਇਬਨ ਬਤੂਤਾ ਨੇ ਰਹਿਲਾ ਲਿਖੀ ਹੈ, ਹੈ ਨਾ, ਕਿਤਾਬ ਰਹਿਲਾ। ਫਿਰੋਜ਼ਸ਼ਾਹੀ ਵੀ ਠੀਕ ਹੈ, ਆ ਵੀ ਠੀਕ ਹੈ। ਜਿਹੜੀ ਫੁਤੂਸਲ ਸਲਾਤਿਨ ਬੁੱਕ ਹੈ ਨਾ, ਇਹ ਫਖਰ ਨਿਜ਼ਾਮੀ ਸ਼ਾਇਦ ਹੈ, ਕੁਛ ਨਾਮ ਹੈ ਮੇਰੇ ਦਿਮਾਗ 'ਚੋਂ ਨਹੀਂ ਹੈਗਾ ਵੀ, ਨਿਕਲ ਗਿਆ ਸੀਗਾ, ਹਨਾ। ਤਾਂ ਇਹ ਉਹਦੀ ਬੁੱਕ ਹੈਗੀ ਹੈ, ਇਸ ਕਰਕੇ ਦੀ ਆਪਸ਼ਨ ਸਹੀ ਮੇਲ ਨਹੀਂ ਕਰਦੀ ਹੈ। ਇਹਦਾ ਆਨਸਰ ਅਸੀਂ ਲਾਵਾਂਗੇ ਜੀ ਬੀ ਆਨਸਰ ਬਈ। ਨੈਕਸਟ ਜੀ ਉਣਤਾਲੀ ਨੰਬਰ, ਆਈਨੇ ਅਕਬਰੀ ਦੀ ਵਿਸ਼ਾ ਵਸਤੂ ਦੱਸ ਦਿਓ ਬਈ। ਆਈਨੇ ਅਕਬਰੀ ਅਬੁਲ ਫਜ਼ਲ ਦੀ ਰਚਨਾ ਅਕਬਰ ਦੇ ਕਾਲ ਦੀ ਸਾਨੂੰ ਜਾਣਕਾਰੀ ਦੇ ਦਿੰਦੀ ਹੈ, ਹਨਾ। ਪੂਰਵਜਾਂ ਦਾ ਵਰਣਨ ਇਹਦੇ ਵਿੱਚ, ਸ਼ਾਸਨ ਕਿੱਸੇ ਨੇ, ਪ੍ਰਸ਼ਾਸਨ ਦਾ ਵਰਣਨ ਹੈ, ਤਾਂ ਉਪਰੋਕਤ ਸਾਰੇ ਬਈ, ਹਨਾ। ਤੇ ਇਹਦਾ ਆਨਸਰ ਅਸੀਂ ਕੀ ਲਾਵਾਂਗੇ ਜੀ? ਉਪਰੋਕਤ ਸਾਰੇ ਲਾ ਦਾਂਗੇ ਭਾਈ, ਹੋਰ ਕੀ ਹੈ ਨਾ। ਉਣਤਾਲੀ ਨੰਬਰ ਕੁਐਸਚਨ ਦੇ ਵਿੱਚ, ਹਨਾ, ਬੜੀ ਫੇਮਸ ਬੁੱਕ ਹੈ ਨਾ। ਚਲੋ ਬੀ ਕਿਵੇਂ ਆਊਗਾ ਭਾਈ? ਸਾਰੇ ਆਊਗਾ ਦਾ ਆਨਸਰ, ਡੀ ਆਨਸਰ ਆਊਗਾ ਇਹਦਾ। ਚਲੋ ਪੰਜਾਹ ਨੰਬਰ ਕੁਐਸਚਨ ਦੇ ਬਈ, ਕਿਸ ਰਾਜ ਵਿੱਚ ਦੋ ਸਦਨੀ ਵਿਧਾਨ ਮੰਡਲ ਹੈ? What is ਦੋ ਸਦਨੀ ਵਿਧਾਨ ਮੰਡਲ ਬਈ? ਇੰਡੀਆ 'ਚ ਸੰਸਦੀ ਪ੍ਰਣਾਲੀ ਹੈ, ਆਪਾਂ ਨੂੰ ਪਤਾ ਨਾ, ਇੰਡੀਆ ਸੰਸਦੀ ਪ੍ਰਣਾਲੀ ਹੈ। ਤੇ ਸਾਡੇ ਕੇਂਦਰ ਦੇ ਵਿੱਚ ਵੀ ਲੋਕ ਸਭਾ ਰਾਜ ਸਭਾ ਹੈਗੀ। ਉਹ ਤਾਂ ਖੈਰ ਇਹ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਜਿੱਥੇ ਸੰਸਦ ਹੋਊਗੀ ਉੱਥੇ ਦੋ ਸਦਨੀ ਹੋਊਗੀ, ਇਹ ਕੁਝ ਨਹੀਂ ਹੁੰਦਾ। ਐਂ ਤਾਂ ਹੁਣ ਅਮਰੀਕਾ ਦੀ ਵੀ ਸੰਘਾਤਮਕ ਪ੍ਰਣਾਲੀ ਹੈ, ਠੀਕ ਹੈ ਜੀ, ਅਮਰੀਕਾ ਦੀ ਪ੍ਰਧਾਨਗੀ ਪ੍ਰਣਾਲੀ ਹੈ, ਠੀਕ ਹੈ, ਉੱਥੇ ਵੀ ਦੋ ਸਦਨ ਹੈਗੇ ਨੇ ਨਾ।
ਅੱਛਾ, ਲੋਕ ਸਭਾ। ਅੱਛਾ, ਇੱਥੇ ਵੀ ਫਿਰ ਰਾਜਾਂ ਦੇ ਵਿੱਚ ਵੀ ਸਾਡੇ ਇੱਥੇ ਵਿਧਾਨ ਪਾਲਿਕਾ ਦੋ ਪ੍ਰਕਾਰ ਦੀ ਹੈ, ਛੇ ਰਾਜਾਂ ਦੇ ਵਿੱਚ ਹੈ, ਬਾਕੀਆਂ 'ਚ ਨਹੀਂ ਹੈਗੀ। ਤਾਂ ਇੱਥੇ ਵਿਧਾਨ ਸਭਾ ਹੈ ਬਈ, ਠੀਕ ਹੈ, ਤੇ ਵਿਧਾਨ ਪਰਿਸ਼ਦ ਹੈ। ਹੁਣ ਜਿਹੜੀ ਵਿਧਾਨ ਪਰਿਸ਼ਦ ਹੈ ਹਰ ਸੂਬੇ ਤਾਂ ਹੈ ਨਹੀਂ ਗੀ ਇਹ, ਪਹਿਲਾਂ ਸੱਤ ਸੀ, ਹੁਣ ਛੇ ਸੂਬਿਆਂ ਦੇ ਵਿੱਚ ਹੈ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਵੀ ਹੈਗੀ ਸੀ। ਤਾਂ ਇਹ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਇਹ ਬਿਹਾਰ ਦੇ ਵਿੱਚ ਹੈ, ਇਹ ਮੱਧ ਪ੍ਰਦੇਸ਼ ਆਪਣੇ ਮਹਾਰਾਸ਼ਟਰ ਦੇ ਵਿੱਚ ਹੈ, ਇਹ ਕਰਨਾਟਕ ਦੇ ਵਿੱਚ ਹੈ, ਇਹ ਤੇਲੰਗਾਨਾ ਦੇ ਵਿੱਚ ਹੈ ਤੇ ਇਹ ਆਂਧਰਾ ਪ੍ਰਦੇਸ਼ ਦੇ ਵਿੱਚ ਹੈ। ਤਾਂ ਇਹ ਛੇ ਸੂਬੇ ਨੇ ਬਈ, ਠੀਕ ਹੈ, ਇਹਨਾਂ ਦੇ ਵਿੱਚ ਹੈਗੀ ਹੈ। ਤਾਂ ਦੇਖੋ ਜੀ ਕਿੱਥੇ ਹੈ, ਪੁੱਛਿਆ ਕਿੱਥੇ ਹੈ, ਤਾਂ ਇਹਦੇ ਅਕੋਰਡਿੰਗ ਆਨਸਰ ਬਿਹਾਰ ਹੈ, ਠੀਕ ਹੈ ਜੀ। ਲਾ ਦੋਗੇ ਆਨਸਰ ਇਹਦਾ, ਠੀਕ ਹੈ। ਚਲੋ ਭਾਈ ਅੱਗੇ ਵਧੋ। ਕੁਨਵੀ ਦੇ ਰੂਪ 'ਚ ਜਾਣਿਆ ਜਾਂਦਾ ਸੀ। ਕੁਨਵੀ ਕਿਹਨੂੰ ਕਿਹਾ ਜਾਂਦਾ ਸੀਗਾ? ਕੁਨਵੀ, ਹਨਾ। ਤਾਂ ਇਹ ਮੁਗਲ ਸੈਨਾ ਕਮਾਂਡਰ ਨੂੰ ਕੁਨਵੀ, ਮਗਧ ਕਿਸਾਨ ਯੋਧਾ ਸੀ ਉਹਨੂੰ ਕੁਨਵੀ, ਸਿੱਖ ਯੋਧਾਵਾਂ ਦਾ ਸਮੂਹ ਸੀ ਉਹਨੂੰ ਕੁਨਵੀ, ਜਾਂ ਜਾਟ ਵੰਸ਼ ਦਾ ਜਿਹੜਾ ਮੁਖੀ ਸੀ ਉਹਨੂੰ ਕੁਨਵੀ ਦੇ ਨਾਮ ਨਾਲ, ਠੀਕ ਹੈ। ਤਾਂ ਜਿਹੜਾ ਜਾਟ ਵੰਸ਼ ਦਾ ਸ਼ਾਸਨ ਹੋਇਆ ਨਾ, ਇਹ ਮੋਸਟਲੀ ਮਥੁਰਾ, ਆਗਰਾ, ਠੀਕ ਹੈ, ਹਰਿਆਣੇ ਦਾ ਜਿਹੜਾ ਜਾਂ ਹਰਿਆਣੇ ਦਾ ਜਿਹੜਾ ਨਾਰਨੌਲ ਵਾਲਾ ਇਲਾਕਾ ਹੈਗਾ, ਜਾਂ ਫਿਰ ਭਰਤਪੁਰ ਦਾ ਇਲਾਕਾ ਹੈਗਾ ਰਾਜਸਥਾਨ ਦੇ ਵਿੱਚ, ਇਹ ਸਾਰੇ ਦਾ ਸਾਰਾ ਜਾਟ ਬੈਲਟ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਸੀਗਾ ਇਹਦਾ, ਠੀਕ ਹੈ। ਤਾਂ ਜਿਹੜਾ ਜਾਟ ਵੰਸ਼ ਦਾ ਮੁਖੀ ਸੀ ਉਹਨੂੰ ਅਸੀਂ ਕੁਨਵੀ ਦੇ ਨਾਮ ਨਾਲ ਜਾਣਦੇ ਸੀਗੇ ਵੀ। ਇਹ ਨੋਟ ਕਰ ਲਿਓ, ਜੇ ਤੁਸੀਂ ਕਈ ਵਾਰ ਨਹੀਂ ਨੋਟ ਕੀਤਾ ਹੁੰਦਾ ਨਾ, ਤਾਂ ਇਹਨੂੰ ਨੋਟ ਕਰ ਲੈਣਾ ਸਪੈਸ਼ਲ ਤੌਰ ਤੇ ਵੀ, ਠੀਕ ਹੈ। ਸੰਵਿਧਾਨ ਦੇ ਕਿਸ ਹਿੱਸੇ ਵਿੱਚ ਕਲਿਆਣਕਾਰੀ ਰਾਜ ਦੀ ਧਾਰਨਾ, ਹਨਾ, ਕਲਿਆਣਕਾਰੀ ਰਾਜ, ਇਹ ਉਦਾਰਵਾਦ ਦੀ ਵੈਸੇ ਇੱਕ ਉਹਦੀ ਮਤਲਬ ਸਿਸਟ ਕੰਸਰਨ ਸਿਸਟਰ ਦੇ ਤੌਰ ਤੇ ਕੰਮ ਕਰਦੀ ਹੁੰਦੀ ਹੈ ਇਹ। ਤਾਂ ਇਹ ਕਲਿਆਣਕਾਰੀ ਰਾਜ ਦੀ ਧਾਰਨਾ ਸਾਡੇ ਸੰਵਿਧਾਨ ਦੇ ਭਾਗ ਨੰਬਰ ਚਾਰ ਦੇ ਵਿੱਚ ਮੈਂਸ਼ਨ ਕੀਤੀ ਗਈ ਹੈ, ਆਰਟੀਕਲ ਨੰਬਰ ਛੱਤੀ ਤੋਂ ਲੈ ਕੇ ਇਕਵੰਜਾ ਤੱਕ ਮੈਂਸ਼ਨ ਕੀਤੀ ਗਈ ਹੈ ਵੀ, ਠੀਕ ਹੈ ਜੀ। ਤਾਂ ਇੱਥੇ ਕੀ ਹੈ ਵੀ ਇਹਦੇ ਵਿੱਚ ਕਲਿਆਣਕਾਰੀ ਰਾਜ ਦੀ ਧਾਰਨਾ ਨੂੰ ਮਹੱਤਵ ਕੌਣ ਦਿੰਦਾ ਹੈਗਾ? ਇਹ ਸਾਡਾ directive principle of state policy ਦਿੰਦਾ ਹੈ, ਠੀਕ ਹੈ। ਤਿਰਵੰਜਾ ਨੰਬਰ ਕੁਐਸਚਨ ਦੇ ਆਉਣੇ ਆ। ਕੀ ਕਹਿੰਦਾ ਜੀ? ਦੇਖੋ, ਕਹਿੰਦਾ ਕਿਸ ਕੇਸ ਵਿੱਚ ਸੁਪਰੀਮ ਕੋਰਟ ਨੇ ਮੂਲ ਬੁਨਿਆਦੀ ਢਾਂਚਾ, ਮਤਲਬ ਬੇਸਿਕ ਸਟਰਕਚਰ ਦਾ ਜਿਹੜਾ ਸਿਧਾਂਤ ਸੀਗਾ, ਉਹਦਾ ਪ੍ਰਤੀਪਾਦਨ ਹੋਇਆ ਸੀਗਾ। ਤੇ ਬੜਾ ਨਿਆਂਪਾਲਿਕਾ ਦਾ ਸਾਡਾ ਬੜਾ ਇੰਪੋਰਟੈਂਟ ਫੈਸਲਾ ਸੀਗਾ। ਕੱਲ ਇਹ ਮੈਂ ਇਸ ਨੂੰ ਫੈਸਲਾ ਦੱਸਣਾ ਭੁੱਲ ਗਿਆ। ਉਹ ਇੱਕ ਵਾਰੀ ਆਪਾਂ ਗੱਲ ਕੀਤੀ ਸੀਗੀ ਵੀ ਜਿਹੜਾ ਰਾਜਪਾਲ ਹੈ ਤੇ ਰਾਸ਼ਟਰਪਤੀ ਹੈ, ਉਹਨੂੰ ਬਾਉਂਡ ਕਰਤਾ ਸੀਗਾ ਸੁਪਰੀਮ ਕੋਰਟ ਨੇ ਵੀ ਭਾਈ ਤੁਹਾਡੇ ਕੋਲ ਜੇ ਕੋਈ ਬਿੱਲ ਆ ਜਾਂਦਾ ਤਾਂ ਤੁਸੀਂ ਉਹਨੂੰ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਫੈਸਲਾ ਉਹਦੇ ਉੱਪਰ ਦੇਣਾ ਜ਼ਰੂਰੀ ਹੈ, ਠੀਕ ਹੈ, ਉਹਨੂੰ ਪਾਸ ਕਰਨਾ ਜ਼ਰੂਰੀ ਹੈ। ਪਰ ਕੱਲ ਜਦੋਂ ਸੰਵਿਧਾਨਿਕ ਬੈਂਚ ਬੈਠੀ ਹੈ ਤਾਂ ਉਹ ਕਹਿੰਦੀ ਵੀ ਇਸ ਤਰ੍ਹਾਂ ਦਾ ਕੋਈ ਬਾਉਂਡੇਸ਼ਨ ਨਹੀਂ ਹੈਗਾ, ਤਾਂ ਉਹ ਪੁਰਾਣੇ ਫੈਸਲੇ ਨੂੰ ਪਲਟਤਾ ਉਹਨਾਂ ਨੇ, ਠੀਕ ਹੈ। ਤਾਂ ਹੁਣ ਯਥਾ ਸਥਿਤੀ ਤਾਂ ਨਹੀਂ ਆਇਆ ਹੈਗਾ, ਪਰ ਫਿਰ ਵੀ ਕਹਿੰਦੇ ਅਸੀਂ ਇਹਦੇ ਉੱਪਰ ਵਿਚਾਰ ਚਰਚਾ ਕਰਾਂਗੇ, ਹਨਾ। ਤੇ ਪਰ ਇੱਕ ਵਾਰੀ ਫੈਸਲਾ ਉਹ ਪਲਟਿਆ ਜਾ ਚੁੱਕਿਆ ਵੀ ਤਿੰਨ ਮਹੀਨਿਆਂ ਦੀ ਕੋਈ ਕੰਡੀਸ਼ਨ ਰਾਸ਼ਟਰਪਤੀ ਜਾਂ ਉਪ ਰਾਸ਼ਟਰ ਰਾਸ਼ਟਰਪਤੀ ਜਾਂ ਰਾਜਪਾਲ ਦੇ ਉੱਪਰ ਨਹੀਂ ਹੈਗੀ ਬਈ, ਇਹ ਧਿਆਨ ਰੱਖਣਾ। ਤਾਂ ਇਹ ਬੇਸਿਕ ਸਟਰਕਚਰ ਦਾ ਸਿਧਾਂਤ ਸੀ ਬਈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਵੀ ਸਾਡੀ ਮਾਨਯੋਗ ਸੰਸਦ ਨੂੰ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਕਰਨ ਦਾ ਅਧਿਕਾਰ ਤਾਂ ਹੈਗਾ, ਪਰ ਉਹ ਉਹਦੇ ਬੇਸਿਕ ਸਟਰਕਚਰ ਦੇ ਬਦਲਾਅ ਨਹੀਂ ਕਰ ਸਕਦੀ। ਹੁਣ ਬੇਸਿਕ ਸਟਰਕਚਰ ਕੀ ਹੋਵੇਗਾ ਭਾਈ, ਬੁਨਿਆਦੀ ਢਾਂਚਾ ਕੀ ਹੋਵੇਗਾ? ਤਾਂ ਸੁਪਰੀਮ ਕੋਰਟ ਕਹਿੰਦੀ ਮੈਂ ਦੱਸੂਗੀ, ਇਹ ਕੋਈ ਗੱਲ ਨਹੀਂ। ਹਾਂ ਬਿਲਕੁਲ ਬਿਲਕੁਲ ਉਹੀ ਹੈ, ਤਾਮਿਲਨਾਡੂ ਵਾਲਾ ਹੀ ਸੀਗਾ, ਇਹਦੇ ਬਾਰੇ ਕੱਲ ਫੈਸਲਾ ਆਇਆ ਹੈਗਾ, ਠੀਕ ਹੈ। ਤਾਂ ਕੇਸ਼ਵਾਨੰਦ ਭਾਰਤੀ ਕੇਸ ਬਈ, ਉੱਨੀ ਸੌ ਤਿਹੱਤਰ ਦਾ ਕੇਸ ਸੀ ਇਹ। ਚੁਰੰਜਾ ਨੰਬਰ ਕੁਐਸਚਨ ਦੇਖੋ ਬਈ, ਇਹਨਾਂ ਵਿੱਚ ਕਿਹੜਾ ਮੇਲ ਖਾਂਦਾ ਹੈ? ਪ੍ਰਸੇਨਜਿਤ, ਪ੍ਰਦਿਜੋਤ, ਕਾਲਾਸ਼ੋਕ, ਉਦਯਨ, ਹਨਾ।
ਤਾਂ ਜਿਹੜਾ ਪ੍ਰਸੇਨਜੀਤ ਸੀ ਬਈ, ਇਹ ਮਗਧ ਨੂੰ ਤਾਂ ਬਿਲੋਂਗ ਕਰਦਾ ਸੀਗਾ, ਪ੍ਰਸੇਨ ਕਾਲਾਸ਼ੋਕ ਮਗਧ ਨੂੰ ਬਿਲੋਂਗ ਕਰਦਾ ਸੀਗਾ, ਠੀਕ ਹੈ, ਤੇ ਪ੍ਰਸੇਨਜੀਤ ਜਿਹੜਾ ਕੌਸ਼ਲ ਨੂੰ ਬਿਲੋਂਗ ਕਰਦਾ ਸੀਗਾ, ਠੀਕ ਹੈ, ਤੇ ਜਿਹੜਾ ਪ੍ਰਯੋਦੋਤ ਸੀਗਾ ਇਹ ਅਵੰਤੀ ਨੂੰ ਬਿਲੋਂਗ ਕਰਦਾ। ਉਲਟ ਪੁਲਟ ਹੋ ਗਿਆ ਕੰਮ ਇਹਦਾ ਨਾ। ਸਿਰਫ ਕੱਲਾ ਜਿਹੜਾ ਉਦੈਨ ਸੀਗਾ ਇਹ ਵਤਸ ਨੂੰ ਬਿਲੋਂਗ ਕਰਦਾ ਸੀਗਾ, ਵਤਸ ਰਾਜ ਸੀਗਾ ਬਈ, ਹੈ ਨਾ। ਠੀਕ ਹੈ, ਤਾਂ ਇਹਦਾ ਆਨਸਰ ਅਸੀਂ ਉਦੈਨ ਲਾਵਾਂਗੇ, ਇਹਨੂੰ ਯਾਦ ਕਰ ਲਿਓ। ਨੈਕਸਟ ਹੈ ਜੀ ਸਾਡਾ ਜੀ, ਭਾਰਤ ਦੀ ਸਭ ਤੋਂ ਪੁਰਾਣੀ ਨਿਓਲਿਥਿਕ ਬਸਤੀ ਕਿੱਥੇ ਹੈ? ਸਭ ਤੋਂ ਪਹਿਲੀ ਬਸਤੀ, ਵੈਸੇ ਤਾਂ ਅੱਜ ਕੱਲ੍ਹ ਜਿਹੜੀ ਰੀਸੈਂਟ ਖੋਜਾਂ ਨੇਗੀਆਂ ਉਹਦੇ ਅਕੋਰਡਿੰਗ ਇੰਡੀਆ ਦੀ ਪਹਿਲੀ ਬਸਤੀ ਕਹਿੰਦੇ ਕੁਸ਼ੀਨਗਰ ਦੇ ਵਿੱਚ ਉੱਤਰ ਪ੍ਰਦੇਸ਼ 'ਚ ਡਿਵੈਲਪ ਹੋਈ ਸੀਗੀ ਨੌ ਹਜ਼ਾਰ ਸਾਲ ਪਹਿਲਾਂ। ਜਿਹੜੀ ਮੇਹਰਗੜ੍ਹ ਦੀ ਮਿਲਦੀ ਹੈ ਸਾਨੂੰ, ਇਹ ਤਾਂ ਸੱਤ ਹਜ਼ਾਰ ਸਾਲ ਪਹਿਲਾਂ ਮਿਲਦੀ ਹੈ, ਪਰ ਕਹਿੰਦੇ ਕੁਸ਼ੀਨਗਰ ਦੇ ਵਿੱਚ ਨੌ ਹਜ਼ਾਰ ਸਾਲ, ਦਸ ਹਜ਼ਾਰ ਸਾਲ ਪਹਿਲਾਂ ਵੀ ਬਸਤੀਆਂ ਦੇ ਪ੍ਰਮਾਣ ਸਾਨੂੰ ਮਿਲਣ ਲੱਗੇ ਨੇ। ਭਈ ਹੋ ਸਕਦਾ ਵੀ ਇਸ ਤੋਂ ਪੁਰਾਣੀਆਂ ਸਭਿਅਤਾਵਾਂ ਇੱਥੇ ਹੋ ਹੋ ਕੇ ਖਤਮ ਹੋ ਗਈਆਂ ਹੁਣ, ਸਾਨੂੰ ਪਤਾ ਹੀ ਨਹੀਂ ਲੱਗਿਆ ਹੋਵੇ ਇਸ ਚੀਜ਼ ਦਾ ਨਾ। ਠੀਕ ਹੈ, ਤਾਂ ਕੀ ਪਤਾ ਸੀ ਬਈ ਹੈ ਨਾ ਕੀ ਕੁਛ ਹੋਇਆ ਦੁਨੀਆ ਦੇ ਵਿੱਚ, ਕੀ ਕੁਛ ਨਹੀਂ ਹੋਇਆ ਹੈਗਾ ਨਾ। ਚਲੋ ਮੇਹਰਗੜ੍ਹ ਸੀ ਬਈ। ਇਹਨਾਂ ਵਿੱਚੋਂ ਕਿਸ ਦਾ ਉਦੇਸ਼ ਭਾਰਤ ਨੂੰ ਇੱਕ ਸੰਘੀ ਢਾਂਚਾ ਪ੍ਰਦਾਨ ਕਰਨਾ ਸੀ? ਸੰਘੀ ਢਾਂਚਾ, ਸੰਘੀ ਢਾਂਚੇ ਦਾ ਮਤਲਬ ਕੀ ਹੈ ਵੀ ਭਾਈ ਜਿਵੇਂ ਅੱਜ ਸਾਡਾ ਇਹ ਵੀ ਸੰਘੀ ਢਾਂਚਾ ਹੀ ਇੱਕ ਪ੍ਰਕਾਰ ਦਾ ਨਾ, ਠੀਕ ਹੈ, ਪਰ ਉਹਦਾ ਫਰਕ ਸੀਗਾ, ਉਹ ਉਹ ਮਜ਼ਬੂਤ ਕੇਂਦਰ ਦੀ ਗੱਲ ਨਹੀਂ ਕਰਦਾ ਸੀ, ਇਹ ਮਜ਼ਬੂਤ ਕੇਂਦਰ ਦੀ ਗੱਲ ਕਰਦਾ। ਇਹ ਕਨਸੈਪਟ ਆਪਾਂ ਇੰਗਲੈਂਡ ਤੋਂ ਲੈ ਲਿਆ, ਠੀਕ ਹੈ। ਤਾਂ ਜਿਹੜਾ ਉੱਨੀ ਸੌ ਪੈਂਤੀ ਦਾ ਐਕਟ ਸੀਗਾ ਨਾ, ਇਹ ਭਾਰਤ ਨੂੰ ਇੱਕ ਸੰਘੀ ਢਾਂਚਾ, ਪਰ ਇਹ ਇੰਪਲੀਮੈਂਟ ਕੰਪਲੀਟਲੀ ਨਹੀਂ ਹੋ ਸਕਿਆ ਸੀ ਬਈ। ਇਹ ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ ਵਾਲਾ ਇੰਪੋਰਟੈਂਟ ਹੈ ਜੀ ਤੁਹਾਡੇ ਵਾਸਤੇ। ਨੈਕਸਟ ਕੁਐਸਚਨ ਨੰਬਰ ਸਾਡਾ ਸਤਵੰਜਾ, ਲੋਕ ਸਭਾ ਖੇਤਰ ਦਾ ਜ਼ਮੀਨੀ ਭਾਗ ਨਿਰਧਾਰਤ ਕੀਤਾ ਜਾਂਦਾ ਹੈ। ਇਹਦਾ ਮਤਲਬ ਕੀ ਹੈ ਬਈ? ਇਹਦਾ ਮਤਲਬ ਇਹ ਹੈ ਵੀ ਲੋਕ ਸਭਾ ਦਾ ਜਿਹੜਾ ਖੇਤਰ ਹੈ ਨਾ, ਇਹ ਇਹਦੀ ਟੁੱਟ ਭੱਜ ਕੀਤੀ ਜਾਂਦੀ ਹੈ ਇੱਧਰ ਉੱਧਰ ਨਾ, ਇਹਦਾ ਏਰੀਆ ਕੌਣ ਨਿਰਧਾਰਤ ਕਰਦਾ ਹੈ? ਤਾਂ ਇਹ ਉੱਨੀ ਸੌ ਬਵੰਜਾ, ਉੱਨੀ ਸੌ ਬਾਹਠ, ਉੱਨੀ ਸੌ ਬਹੱਤਰ, ਦੋ ਹਜ਼ਾਰ ਦੋ, ਠੀਕ ਹੈ, ਹੁਣ ਤੱਕ ਸਾਡੇ ਚਾਰ ਪਰਿਸੀਮਨ ਆਯੋਗ ਬਣੇ ਨੇ। ਸਾਡੇ ਸੰਵਿਧਾਨ ਦੇ ਆਰਟੀਕਲ ਨੰਬਰ ਬਿਆਸੀ ਦੇ ਵਿੱਚ ਇਹਦਾ ਮੈਂਸ਼ਨ ਕੀਤਾ ਜਾਂਦਾ ਹੈ, ਠੀਕ ਹੈ। ਵੈਸੇ ਤਾਂ ਇਹ ਪਰਿਸੀਮਨ ਆਯੋਗ ਆਪ ਹੀ ਕਰਦਾ ਹੁੰਦਾ, ਪਰ ਇਹ ਨਾਲ ਇਲੈਕਸ਼ਨ ਕਮਿਸ਼ਨ ਦੀ ਮਦਦ ਵੀ ਲੈਂਦਾ ਹੁੰਦਾ ਹੈਗਾ, ਠੀਕ ਹੈ। ਓਕੇ, ਤਾਂ ਇਹ ਪਰਿਸੀਮਨ ਆਯੋਗ ਹੈ ਬਈ, ਠੀਕ ਹੈ। ਪਿੱਛੇ ਜੇ ਕੁਝ ਸਾਡੀਆਂ ਜਿਹੜੀ ਨਾਰਥ ਐਂਡ ਈਸਟਰਨ ਸਟੇਟ ਸੀਗੀਆਂ ਪਲੱਸ ਜੰਮੂ ਕਸ਼ਮੀਰ ਸੀ, ਉਹਦਾ ਪਰਿਸੀਮਨ ਆਯੋਗ ਹੋਇਆ ਸੀ, ਉਹਦਾ ਰੰਜਨਾ ਦੇਸਾਈ ਬਣੇ ਸੀ, ਜਸਟਿਸ ਰੰਜਨਾ ਦੇਸਾਈ ਨੂੰ ਬਣਾਇਆ ਗਿਆ ਸੀਗਾ, ਉਹਦਾ ਪਰਿਸੀਮਨ ਆਯੋਗ ਇੱਕ ਬਾਅਦ ਦੇ ਵਿੱਚ ਹੋਇਆ। ਤੇ ਜਿਹੜਾ ਰੀਸੈਂਟ ਦੋ ਹਜ਼ਾਰ ਦੋ ਵਾਲਾ ਸੀ ਬਈ, ਇਹਦੇ ਜਸਟਿਸ ਕੁਲਦੀਪ ਸਿੰਘ ਸੀਗੇ, ਹਨਾ। ਚਲੋ, ਕਾਰਜਸ਼ੀਲ ਪੂੰਜੀ 'ਚ ਕੀ ਸ਼ਾਮਲ ਹੁੰਦਾ ਬਈ? ਕਾਰਜਸ਼ੀਲ ਪੂੰਜੀ ਹੈ ਨਾ, ਤਾਂ ਇਹ ਦੱਸ ਦਿਓ ਵੀ ਕਾਰਜਸ਼ੀਲ ਪੂੰਜੀ, ਕਾਰਜਸ਼ੀਲ ਪੂੰਜੀ ਦਾ ਮਤਲਬ ਕੀ ਹੈ ਬਈ, ਹਨਾ? ਹੁਣ ਜਿਵੇਂ ਮਸ਼ੀਨਾਂ ਨੇ, ਟੂਲਸ ਨੇ, ਇਹ ਤਾਂ ਤੁਸੀਂ ਇੱਕ ਵਾਰ ਲਿਆ ਕੇ ਐਸਟੈਬਲਿਸ਼ ਕਰਤੀ, ਸਥਿਰ ਹੋ ਗਈਆਂ, ਤਾਂ ਕਾਰਜਸ਼ੀਲ ਤਾਂ ਨਹੀਂ ਹੋਈਆਂ ਹੈਗੀਆਂ। ਕੱਚਾ ਮਾਲ ਤੇ ਤੁਹਾਡੇ ਕੋਲ ਨਗਦੀ ਹੋਣੀ ਚਾਹੀਦੀ ਹੈ, ਮਜ਼ਦੂਰ ਤੇ ਜ਼ਮੀਨ ਤੁਹਾਡੇ ਕੋਲ, ਜ਼ਮੀਨ ਵੀ ਬਈ ਪਰਮਾਨੈਂਟ ਹੀ ਹੈ, ਠੀਕ ਹੈ ਜੀ, ਤੇ ਮਜ਼ਦੂਰਾਂ ਦੇ ਵਿੱਚ ਵੀ ਫੇਰ ਬਦਲ ਕੀਤਾ ਜਾ ਸਕਦਾ ਹੁੰਦਾ ਹੈ ਨਾ।
ਮਨੁੱਖੀ ਪੂੰਜੀ, ਇਹ ਵੀ ਬਈ ਪਰਮਾਨੈਂਟ ਤੁਹਾਡੀ ਹੈਗੀ ਹੈ। ਕੱਚਾ ਮਾਲ ਤੇ ਤੁਹਾਡੇ ਕੋਲ ਨਗਦੀ, ਠੀਕ ਹੈ ਜੀ, ਇਹ ਕਾਰਜਸ਼ੀਲ ਰਹਿੰਦੀਆਂ ਨੇਗੀਆਂ, ਠੀਕ ਹੈ। ਤਾਂ ਕਾਰਜਸ਼ੀਲ ਪੂੰਜੀ ਦੇ ਵਿੱਚ ਅਸੀਂ ਕੱਚੇ ਮਾਲ ਨੂੰ ਸ਼ਾਮਲ ਕਰਦੇ ਹੁੰਦੇ ਤੇ ਤੁਹਾਡੇ ਕੋਲ ਕੈਸ਼ ਦੇ ਵਿੱਚ ਕੀ ਹੈ, ਨਗਦੀ ਦੇ ਵਿੱਚ ਕੀ ਹੈ, ਇਹ ਚੀਜ਼ ਨੂੰ ਅਸੀਂ ਸ਼ਾਮਲ ਕਰਦੇ ਹੁੰਦੇ ਹਾਂ, ਠੀਕ ਹੈ। ਤੇ ਇਹਦਾ ਆਨਸਰ ਅਸੀਂ ਬੀ ਲਾਵਾਂਗੇ ਵੀ ਸਾਥੀਓ, ਠੀਕ ਹੈ। ਚਲੋ, ਇਹ ਸੀ ਤੁਹਾਡੇ ਬਈ ਹੁਣ ਲੈਕਚਰਰ ਲੈਵਲ ਦੀ ਕੁਐਸਚਨ ਨੇ ਆ ਸਾਰੇ, ਹਨਾ। ਅਸੀਂ ਤੁਹਾਨੂੰ ਆਫਰ ਦੇ ਰਹੇ ਹਾਂ ਬਈ ਸਾਢੇ ਤਿੰਨ ਸੌ ਸਾਲਾਂ ਸ਼ਹਾਦਤ ਦਿਵਸ ਦੇ ਉੱਪਰ, ਤੇ ਮਾਸਟਰ ਕੇਡਰ ਦਾ ਬੈਚ ਤੁਹਾਨੂੰ ਮਿਲ ਰਿਹਾ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ। ਲੈਕਚਰਰ ਦਾ ਬੈਚ ਤੁਹਾਨੂੰ ਮਿਲ ਰਿਹਾ ਹਿਸਟਰੀ ਪੋਲੀਟੀਕਲ ਦਾ ਸਿਰਫ ਪੈਂਤੀ ਸੌ ਰੁਪਏ, ਤੇ PSTET ਦਾ ਆਪਣੇ ਸਾਥੀ ਮਿੱਤਰਾਂ ਨੂੰ ਜ਼ਰੂਰ ਦੱਸ ਦਿਓ ਬਈ ਨੌ ਸੌ ਨੜਿਨਵੇਂ ਰੁਪਏ 'ਚ ਤੁਹਾਨੂੰ PSTET ਪੇਪਰ ਪਾਸ ਕਰਾ ਦਾਂਗੇ, ਠੀਕ ਹੈ ਜੀ। ਸਾਢੇ ਤਿੰਨ ਸੌ ਰੁਪਏ ਦੀ ਬੁੱਕ ਪਲੱਸ ਸੱਤਰ ਰੁਪਏ ਉਹਦਾ ਪੋਸਟਲ ਚਾਰਜ ਹੈ ਵੀ ਚਾਰ ਸੌ ਵੀਹ ਰੁਪਏ ਦੀ ਬੁੱਕ ਤੁਹਾਨੂੰ ਮਿਲ ਰਹੀ ਹੈ। ਤੇ ਤੁਸੀਂ ਸਾਡੀ ਟੈਸਟ ਸੀਰੀਜ਼, ਚਾਹੇ ਉਹ PSTET ਦੀ ਹੈ, ਚਾਹੇ ਉਹ ਮਾਸਟਰ ਕੇਡਰ ਦੀ ਹੈ, ਅੱਸੀ ਪਲੱਸ ਅੱਸੀ ਹਜ਼ਾਰ ਪਲੱਸ ਐਮਸੀਕਿਊ ਤੁਹਾਨੂੰ ਮਾਸਟਰ ਕੇਡਰ ਦੇ ਵਿੱਚ ਦੇ ਰਹੇ ਹਾਂ, ਠੀਕ ਹੈ ਜੀ। ਲੈਕਚਰਰ ਦੇ ਤੁਹਾਨੂੰ ਚਾਲੀ ਹਜ਼ਾਰ ਪਲੱਸ ਐਮਸੀਕਿਊ ਮਿਲ ਰਹੇ ਨੇ। PSTET ਦੇ ਵਿੱਚ ਤੁਹਾਨੂੰ ਅਸੀਂ ਜਿਹੜਾ ਸਾਢੇ ਤਿੰਨ ਸੌ ਰੁਪਏ ਦੀ ਅਸੀਂ ਦੇ ਰਹੇ ਹਾਂ, ਇਹ ਸੱਠ ਹਜ਼ਾਰ ਪਲੱਸ ਐਮਸੀਕਿਊ ਦੇ ਰਹੇ ਹਾਂ ਇਹਦੇ ਵਿੱਚ, ਠੀਕ ਹੈ। ਤਾਂ ਇਹ ਸਿਰਫ ਸੀਮਿਤ ਸਮੇਂ ਲਈ ਆਫਰ ਹੈ, ਤੁਸੀਂ ਇਹਨੂੰ ਗ੍ਰੈਬ ਕਰ ਸਕਦੇ ਹੋ। ਗ੍ਰੈਬ ਕਿਵੇਂ ਕਰਨਾ ਹੈ, ਇਹ ਤੁਸੀਂ ਸਾਡੀ YADU EDUCATION ਦੀ ਐਪ ਤੇ ਜਾ ਕੇ ਵੀ ਲੈ ਸਕਦੇ ਹੋ, ਜਾਂ ਫਿਰ ਸਤਾਨਵੇਂ ਪੰਜਾਹ ਚਾਰ ਸੌ ਉਨਤਾਲੀ ਨੰਬਰ ਇਹਦੇ ਉੱਪਰ ਕਾਲ WhatsApp ਕਰਕੇ ਵੀ ਲੈ ਸਕਦੇ ਹੋ। Thank you very much ਜੀ, ਮਿਲਦੇ ਹਾਂ ਇੱਕ ਨਵੀਂ ਕਲਾਸ ਦੇ ਨਾਲ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਦੇ ਨਾਲ ਜੇ ਪਹਿਲੀ ਵਾਰ ਜੁੜ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। Thank you very much.